ਲਓ ਮਿੱਤਰੋ, ਪਹੁੰਚੇ ਆਪਾਂ ransighkalan ਦੇ ਵਿੱਚ ਬਾਈ mintu sarpanch ਦੇ ਪਿੰਡ, ਜਿਹਨੇ ਕਿ ਬਾਈ ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਪੰਜਾਬ ਦਾ ਸਭ ਤੋਂ ਸੋਹਣਾ ਤੇ ਪਹਿਲੇ ਨੰਬਰ ਤੇ ਆਉਣ ਵਾਲਾ ਪਿੰਡ ਆ, ਜਿੱਥੇ ਕਿ ਇੱਕ ਤਾਂ ਪਹਿਲੇ ਨੰਬਰ ਤੇ ਕੂੜੇ ਦੇ ਬਦਲੇ ਤੁਹਾਨੂੰ ਪੈਸੇ ਮਿਲਦੇ ਆ। ਨੰਬਰ ਦੂਜੇ ਤੇ ਜੀ ਇਸ ਪਿੰਡ ਨਾਲੋਂ ਸੋਹਣਾ ਮੈਨੂੰ ਨਹੀਂ ਲੱਗਦਾ ਹੋਰ ਕਿਤੇ ਕੋਈ ਪਿੰਡ ਹੋਣਾ। ਪਹਿਲਾਂ ਆਪਾਂ ਦਿਖਾਇਆ ਸੀ ਬਾਈ ਚਰਨਜੀਤ ਸਿੰਘ ਸੰਧੂ sarpanch ਸੱਕਾਂ ਵਾਲੀ ਦਾ ਪਿੰਡ, ਹੁਣ ਦੂਜੇ ਨੰਬਰ ਤੇ ਆਪਾਂ ਇੱਥੇ ਲੈ ਕੇ ਆਏ ਆ ransighkalan ਦੇ ਵਿੱਚ, ਜਿੱਥੇ ਕਿ ਆਹ ਦੇਖੋ ਵੀ ਪਹਿਲਾਂ ਆਉਣ ਸਾਰੀ ਤੁਹਾਨੂੰ ਅੰਦਰ ਇੱਥੇ ਦਿੱਖ ਦਿਸੂਗੀ ਬਹੁਤ ਸੋਹਣੀ ਪਿੰਡ ਦੀ। ਤਾਂ ਉਸ ਤੋਂ ਬਾਅਦ ਇੱਧਰ ਰਹਿ ਗਿਆ ਜੀ ਸਾਹਮਣੇ, ਉਹ ਤੁਸੀਂ ਸਾਹਮਣੇ ਪੜ੍ਹ ਸਕਦੇ ਹੋ ਜੀ, ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ। ਠੀਕ ਹੈ ਜੀ, ਤਾਂ ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ, ਗ੍ਰਾਮ ਪੰਚਾਇਤ ransighkalan, Moga ਜ਼ਿਲ੍ਹੇ ਦਾ ਪਿੰਡ ਆ। ਤਾਂ ਹੁਣ ਆਪਾਂ ਤੁਹਾਨੂੰ ਸਾਰੇ ਪਿੰਡ ਦਾ ਵਿਊ ਦਿਖਾਉਣੇ ਆ, ਨਾਲ ਆਪਣੇ ਵੀ ਸਾਡੇ ਪਿੰਡ ਦੇ ਵਿੱਚ ਆਓ ਤੇ 5 ਲੱਖ ਰੁਪਈਆ ਪਾਓਗੇ ਜੇਕਰ ਤੁਸੀਂ ਸਾਡੇ ਪਿੰਡ ਕੱਚੀ ਨਾਲੀ ਦਿਖਾਤੀ। ਅਸੀਂ ਤਕਰੀਬਨ ਇੱਥੇ ਪਹੁੰਚੇ ਆ ਘੱਟੋ ਘੱਟ ਵੀ 125 150 ਕਿਲੋਮੀਟਰ ਦਾ ਸਫ਼ਰ ਕਰਕੇ। ਠੀਕ ਹੈ ਜੀ, ਤਾਂ ਹੁਣ ਤੁਹਾਨੂੰ ਆਪਾਂ ਇੱਥੇ ਵੀ ਦਿਖਾਉਣੇ ਆ ਵੀ ਕੀ ਸੱਚੀ ਹੈ ਇਸ ਪਿੰਡ ਦੇ ਵਿੱਚ ਕੂੜਾ ਲਿਆਓ ਤੇ ਪੈਸੇ ਕਮਾਓ ਤੇ ਇਨਾਮ ਪਾਓ, ਹੈ ਇਹ ਸਕੀਮ ਜਾਂ ਨਹੀਂ? ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਗੱਲਬਾਤ ਦੇਵਾਂਗੇ, ਕਰਵਾਵਾਂਗੇ sarpanch ਨਾਲ ਤੇ ਤੁਹਾਨੂੰ ਦੱਸਾਂਗੇ। ਆਇਓ ਜੀ, ਸਟਾਰਟ ਕਰਦੇ ਹਾਂ ਫਿਰ ਇਸ ਪਿੰਡ ਦੀ ਜਰਨੀ। ਲਓ ਜੀ ਦੇਖੋ, ਇਸ ਤਰ੍ਹਾਂ ਜਦੋਂ ਆਪਾਂ ਪਿੰਡ ਦੇ ਵਿੱਚ ਐਂਟਰ ਹੋਵੋਗੇ ਤੁਸੀਂ, ਇਸ ਤਰ੍ਹਾਂ ਦਿੱਖ ਬਣੂਗੀ। ਇਹ ਨਾਮ ਹੈ ਜੀ ਜਸਵੀਰ ਸਿੰਘ ਘੋਨੀ ਪਾਰਕ। ਸ਼ਾਇਦ ਤੱਕ ਆਪਾਂ ਕਹਿ ਸਕਦੇ ਹਾਂ ਵੀ ਜਸਵੀਰ ਸਿੰਘ ਜਿਹੜੇ ਕਿ ਇਹ ਅੱਗੇ ਲਾਏ ਹੋਏ ਆ ਜੀ ਸਟੈਚੂ, ਉਸ ਹਿਸਾਬ ਨਾਲ ਜਸਵੀਰ ਸਿੰਘ ਤੇ ਇਹ ਜੀ ਨਾਲ ਮਾਤਾ ਜੀ ਦਾ ਕੋਈ ਇਹਨਾਂ ਦਾ ਵੀ ਇਤਿਹਾਸ ਰਿਹਾ ਹੋਊਗਾ, ਤਾਂਹੀਓ ਇਹਨਾਂ ਨੇ ਪਿੰਡ ਵਿੱਚ ਲਾਇਆ ਜਸਵੀਰ ਸਿੰਘ ਘੋਨੀ ਪਾਰਕ ਤੇ ਪਿੰਡ ransighkalan ਜੀ। ਆਓ ਫਿਰ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਦੇਖੋ, ਵੇਖ ਸਕਦੇ ਇਸ ਤਰ੍ਹਾਂ ਜੀ, ਵੇਖੋ ਬਹੁਤ ਸੋਹਣੀ ਸੋਹਣੀ ਦਿੱਖ ਦਿੱਤੀ ਹੈ, ਬਹੁਤ ਸੋਹਣੀ। ਐਂ ਨਹੀਂ ਵੀ ਇੱਕ ਕੱਚਾ ਕੰਮ ਹੋਊਗਾ, ਉਹ ਨਹੀਂ। ਅੱਜ ਤੋਂ ਤਕਰੀਬਨ ਇਹ 6 ਸਾਲ ਹੋ ਚੁੱਕੇ ਹੋਣੇ ਆ ਇਹ ਬਣਿਆ ਨੂੰ, 6 ਸਾਲ ਪਹਿਲਾਂ ਦਾ ਇਹ ਉਸ ਤਰ੍ਹਾਂ ਹੀ ਅੱਜ ਵੀ ਪਿਆ। ਤੇ ਇੱਧਰ ਆਏ ਦਾ ਸਾਹਮਣੇ ਜੀ, ਕੂੜਾ ਲਿਆਓ ਪੈਸੇ ਕਮਾਓ ਤੇ ਇਨਾਮ ਪਾਓ। ਆਜੋ ਦੇਣੇ ਆ ਵੀ ਵਾਕਿਆ 'ਚ ਹੀ ਇਹ ਸੱਚੀ ਗੱਲ ਬਣੀ ਹੋਈ ਹੈ ਇਸ ਪਿੰਡ ਦੀ ਕਿ ਜਾਂ ਐਵੇਂ ਇੱਕ ਅਫਵਾਹ ਫੈਲੀ ਸੀ, ਉਸ ਤੇ ਵੀ ਆਪਾਂ ਚਰਚਾ ਕਰਾਂਗੇ, ਦਿਖਾਵਾਂਗੇ। ਇੱਧਰੋਂ ਜਦੋਂ ਤੁਸੀਂ ਆਓਗੇ ਤੁਹਾਨੂੰ ਦੇਖੋਗੇ ਵਧੀਆ ਮਹਿੰਗੇ ਪ੍ਰੋਜੈਕਟ ਦੇ ਖਜੂਰਾਂ ਦੇ। ਲਓ ਜੀ ਵੇਖੋ ਦੋਸਤੋ, ਇੱਧਰ ਵੀ ਜਿਵੇਂ ਭੰਗੜੇ ਦਾ ਆਪਣਾ ਪੰਜਾਬੀ ਸੱਭਿਆਚਾਰ ਦਾ ਸਟੈਚੂ ਬਣਾਇਆ, ਮੂਰਤੀ ਕਲਪਨਾ ਉਵੇਂ ਬਣਾਈ ਹੋਈ ਹੈ, ਬਹੁਤ ਸੋਹਣਾ ਵੀ ਇਹ ਹੈ ਬਈ ਪਿੰਡ ransighkalan ਦੇ ਵਿੱਚ sarpanch ਸਾਹਿਬ ਦੇ ਕੰਮ ਕੀਤੇ ਬੋਲਦੇ ਤੇ ਬਹੁਤ ਖੁੱਲੀ ਡੁੱਲਾ ਮਾਹੌਲ ਹੈ ਬਾਈ ਦਾ।
ਲਾਇਬ੍ਰੇਰੀ ਵਿੱਚ ਲੈ ਕੇ ਚੱਲੀਏ ਜਿੱਥੇ ਪੜ੍ਹਨ ਦੇ ਪੈਸੇ ਮਿਲਦੇ ਆ ਬੱਚਿਆਂ ਨੂੰ ਪਿੰਡ ਦੇ ਵਿੱਚ। ਮਿੱਤਰੋ ਦੇਖੋ, ਬੜੀ ਖਾਸ ਗੱਲ ਹੈ। ਉਸ ਤੋਂ ਪਹਿਲਾਂ ਤੁਹਾਨੂੰ ਵਿਊ ਚੈੱਕ ਕਰਾਉਣੇ। ਲਾਇਬ੍ਰੇਰੀ ਦੇ ਵਿੱਚ ਬਹੁਤ ਖੁੱਲ੍ਹਾ ਡੁੱਲਾ ਮਾਹੌਲ ਆ, ਬਹੁਤ ਮਹਿੰਗੇ ਸੋਹਣੇ ਬੂਟੇ ਲੱਗੇ ਹੋਏ ਆ ਤਾਂ ਕਿ ਦਿੱਖ ਸੋਹਣੀ ਲੱਗੇ। ਤਾਂ ਜੇ ਸੋਹਣੀ ਥਾਂ 'ਤੇ ਬਈ ਹਰੇਕ ਜੀਅ ਵੀ ਕਰਦਾ, ਆਉਂਦਾ ਵੀ ਹੈ ਬੱਚਾ, ਪੜ੍ਹਦਾ ਵੀ ਹੈ। ਤਾਂ ਆ ਇੱਧਰ ਸਾਰੇ ਪੀਂਘੇ ਬੱਚਿਆਂ ਲਈ ਖੇਡਾਂ ਦੇ ਸਾਰੇ ਮਨੋਰੰਜਨ ਦੇ ਸਾਧਨ ਬਣਾਏ ਹੋਏ ਆ ਤਾਂ ਕਿ ਬੱਚੇ ਵੱਧ ਤੋਂ ਵੱਧ ਆਉਣ ਅਤੇ ਖੇਡਾਂ ਦਾ ਮਨੋਰੰਜਨ ਕਰਨ।
ਹਰ ਇੱਕ ਪ੍ਰਕਾਰ ਦਾ ਝੂਲੇ ਬਣੇ ਆ। ਪਿੰਡ ਵਾਲੇ ਵੀ ਇੱਥੇ ਆਉਂਦੇ ਆ ਆਮ ਸ਼ਾਮ ਨੂੰ ਘੁੰਮਣ ਅਤੇ ਨਾਲੇ ਝੂਲਿਆਂ 'ਤੇ ਆ ਕੇ ਖੇਲ ਕੇ ਜਾਂਦੇ ਆ। ਰਲ ਮਿਲ ਕੇ ਪਿੰਡ ਚੱਲਦਾ। ਅਤੇ ਹੁਣ ਆਪਾਂ ਤੁਹਾਨੂੰ ਲਾਇਬ੍ਰੇਰੀ ਦਿਖਾਉਣੇ ਆ ਮਿੱਤਰੋ, ਕਿਸੇ ਆਲੀਸ਼ਾਨ ਮਹਿਲ ਤੋਂ ਘੱਟ ਨਹੀਂ ਦਿੱਖ ਬਣਾਈ ਹੋਈ। ਤਾਂ ਦੇਖੋ, ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਦੇ ਨਾਮ ਤੋਂ ਪਿੰਡ ਰਣਸੀਘ ਕਲਾਂ ਲਿਖਿਆ ਹੋਇਆ, ਬਹੁਤ ਸੋਹਣੀ ਦਿੱਖ ਦੇ ਵਿੱਚ ਹੈ ਜੀ।
ਇਹ ਇੱਧਰ ਆ ਗਈ ਜੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੋਂ ਲਾਇਬ੍ਰੇਰੀ ਰਣਸੀ ਕਲਾਂ ਦੇ ਵਿੱਚ। ਤਾਂ ਇੱਥੇ ਵੀ ਬਹੁਤ ਸੋਹਣਾ ਇਹਨਾਂ ਨੇ ਦਿੱਖ ਬਣਾਈ ਹੋਈ ਹੈ ਤੇ ਲਾਇਬ੍ਰੇਰੀ ਦੀ ਸਪੈਸ਼ਲ ਲਾਇਬ੍ਰੇਰੀ ਦੋਸਤੋ।
ਤਾਂ ਫੁੱਲਾਂ ਦਾ ਬੜਾ ਸੋਹਣਾ ਪ੍ਰਬੰਧ ਕੀਤਾ ਹੋਇਆ। ਅਤੇ ਇੱਥੇ ਮਿਲਦੇ ਆ ਬੱਚੇ ਜਦੋਂ ਅੰਦਰ ਜਾਂਦੇ ਆ ਪੜ੍ਹਨ ਦੇ ਰੁਪਈਏ, ਉਹ ਵੀ sarpanch ਸਾਹਿਬ ਨਾਲ ਪੁੱਛਾਂਗੇ, ਸਾਰੀ ਗੱਲਬਾਤ ਕਰਾਂਗੇ। ਅਤੇ ਉਸ ਤੋਂ ਪਹਿਲਾਂ ਤੁਹਾਨੂੰ ਮਹਿੰਗੇ ਬੂਟਿਆਂ ਦੇ ਦਰਖਤਾਂ ਦੇ ਦਰਸ਼ਨ ਕਰਾਈਏ।
ਇਹ ਹੈ ਜੀ ਇਸ ਪਿੰਡ ਦਾ ਕਹਿ ਸਕਦੇ ਆ ਵੀ ਛੱਪੜ, ਤੇ ਛੱਪੜ ਨਹੀਂ ਬਈ ਕਹਿ ਸਕਦੇ, ਪਰ ਇਹਨੂੰ ਛੱਪੜ ਨੂੰ ਹੀ ਝੀਲਾਂ ਦੇ ਵਿੱਚ ਤਬਦੀਲ ਕਰਤਾ sarpanch ਨੇ। ਦੇਖੋ ਦਿਮਾਗ ਲਾਇਆ ਕਿਹੜੇ ਹਿਸਾਬ ਨਾਲ, ਕੀ ਪਿੰਡ ਦੇ ਵਿੱਚ ਸੀ ਤੇ ਕੀ ਬਣਾਤਾ, ਬਹੁਤ ਵੱਡੀ ਗੱਲ ਆ ਜੀ। ਵੇਖੋ ਜੀ, ਵਾਹ ਜੀ, ਵੈਰੀ ਗੁੱਡ, ਬੱਲੇ ਜੀ ਬੱਲੇ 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 ਬੱਲੇ। ਦੇਖੋ ਇਹ ਹੈ ਦੋਸਤੋ ransighkalan ਪਿੰਡ ਦਾ ਛੱਪੜ। ਛੱਪੜ ਨੂੰ ਝੀਲਾਂ ਦੇ ਵਿੱਚ ਤਬਦੀਲ ਕਰਤਾ, ਜਿੱਥੇ ਕਿ ਛੱਪੜਾਂ ਦੇ ਵਿੱਚੋਂ ਬਦਬੂ ਆਉਂਦੀ ਹੈ ਨਾ, ਉੱਥੇ ਇੱਥੇ ਫੁੱਲਾਂ ਦੀ ਮਹਿਕ ਆਉਂਦੀ ਹੈ ਇਸ ਦੇ ਵਿੱਚ ਆ ਕੇ, ਕਿਉਂਕਿ ਦੇਖੋ ਚਾਰ ਚੁਫੇਰੇ ਤੁਹਾਨੂੰ ਫੁੱਲ ਹੀ ਫੁੱਲ ਨਜ਼ਰ ਆਉਂਦੇ ਹੋਣੇ ਇਸ ਦੇ। ਤਾਂ ਛੱਪੜ ਦੇ ਵਿੱਚੋਂ ਬਦਬੂ ਆਉਂਦੀ ਤੁਸੀਂ ਆਮ ਪਾਣੀ ਦੇ ਵਿੱਚੋਂ, ਪਰ ਬਈ ਤੁਹਾਨੂੰ ਇੱਥੋਂ ਮਹਿਕ ਆਊਗੀ ransighkalan ਦੇ ਪਿੰਡ ਦੇ ਵਿੱਚੋਂ। ਦੇਖੋ ਮਗਰਮੱਛ ਦਾ ਇੱਕ ਦਿੱਖ ਜੀ ਬਣਾਈ ਹੋਈ ਜਾਨਵਰ ਦੀ, ਇੱਧਰ ਬਣਾ ਰੱਖੀ ਹਿਰਨ ਦੀ ਕੀਤੀ, ਤੇ ਕਿੰਨੀ ਮਿਹਨਤ ਲੱਗੀ ਹੋਊਗੀ। ਪਰ ਇਹ sarpanch ਨੇ ਇੱਕ ਨਾਮ ਵੀ ਰੱਖਿਆ ਹੋਇਆ ਸੀ, ਤੁਹਾਨੂੰ ਪਤਾ ਹੋਊਗਾ ਵੀ 5 ਲੱਖ ਰੁਪਈਆ ਦੇ ਦਿਓ ਜੇਕਰ ਸਾਡੇ ਪਿੰਡ ਦੇ ਵਿੱਚ ਇੱਕ ਗਲੀ ਵੀ ਤੁਸੀਂ ਕੱਚੀ ਲੱਭਤੀ ਤਾਂ ਆਇਓ ਜੀ, ਫਿਰ ਆਪਾਂ ਤੁਹਾਨੂੰ 5 ਲੱਖ ਰੁਪਈਏ ਦਵਾਵਾਂਗੇ ਇੱਥੋਂ ਗਲੀ ਲੱਭ ਕੇ ਕੱਚੀ ਲੱਭਦੀ ਹੈ ਜਾਂ ਨਹੀਂ। ਵੀਡੀਓ ਤੋਂ ਬਣੇ ਰਹੋ ਐਂਡ ਤੱਕ, ਦੇਖੋ ਚੰਗੀ ਲੱਗੀ ਸ਼ੇਅਰ ਕਰਿਓ ਹੋਰ ਭਰਾਵਾਂ ਤੱਕ ਵੀ, ਆਹ ਪਿੰਡ ਤੁਹਾਨੂੰ ਦਿਖਾਈ ਜਾਂਦੇ ਜੀ। ਬਾਈ ਜੀ ਤੁਸੀਂ ਦੇਖਿਆ ਅੱਜ ਤੱਕ ਇਹ?
ਨਾ ਜੀ ਨਾ ਨਾ, ਆਹ ਦੇਖੋ ਫੁੱਲ ਦੇਖੋ ਤੁਸੀਂ। ਹਾਂ, ਬਹੁਤ ਇੱਧਰ ਲਾ ਰੱਖਿਆ।
ਹਾਂ। ਤੇ ਬਾਈ ਇੱਕ ਗੱਲ ਹੋਰ ਹੈ ਨਾ, ਆਮ ਪਿੰਡਾਂ ਦੇ ਵਿੱਚ ਕੀ ਹੁੰਦਾ ਨਾ ਵੀ ਛੱਪੜਾਂ ਦੇ ਵਿੱਚੋਂ ਬਦਬੂ ਮਾਰਦੀ ਹੈ, ਤੇ ਜਦੋਂ ਬਈ ਇੱਥੇ ਅਸੀਂ ਆਏ ਆ ਸਾਨੂੰ ਤਾਂ ਫੁੱਲਾਂ ਦੀ ਮਹਿਕ ਆਈ ਜਾਂਦੀ, ਉਹ ਵੀ ਛੱਪੜ ਚੋਂ ਦੋਸਤੋ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਹੈ।
ਲਓ ਜੀ ਇੱਥੋਂ ਇਹ ਦਿੱਖ ਬਣਾਈ ਹੋਈ ਹੈ, ਤੇ ਹੋ ਉੱਥੋਂ ਆਪਾਂ ਚੱਲੇ ਸੀ, ਇਹਦੇ ਚਾਰ ਚੁਫੇਰੇ ਉੱਤੋਂ ਬਾਉਂਡਰੀ ਘੁੰਮਣ ਨੂੰ ਬਣਾਇਆ ਹੋਇਆ ਜਗ੍ਹਾ,
ਤੋੜਿਆ ਨਹੀਂ, ਵਿਰਾਸਤੀ ਖੂਹ ਤੁਹਾਡੇ ਸਾਹਮਣੇ ਆ।
ਉਵੇਂ ਸੰਭਾਈ ਰੱਖਤੀ ਜੀ ਵਿਰਾਸਤੀ ਖੂਹ।
ਹਾਂ, ਤੇ ਉਵੇਂ ਸਾਂਭ ਕੇ ਰੱਖਿਆ ਹੋਇਆ।
ਤੇ ਇਹਦੇ ਬਾਉਂਡਰੀ ਤੇ ਸਾਨੂੰ ਗੇੜਾ ਕੱਢਦੇ ਘੱਟੋ ਘੱਟ ਵੀ ਅੱਧਾ ਘੰਟਾ ਲੱਗ ਗਿਆ ਜੀ, ਬਹੁਤ ਵੱਡੀ ਬਾਉਂਡਰੀ ਬਗਲੀ ਹੋਈ ਆ। ਇੱਕ ਗੱਲ ਹੋਰ ਆ, ਬਾਉਂਡਰੀ ਬਗਲੀ ਆ ਪਰ ਆਮ ਨਾ ਕੀ ਹੁੰਦਾ 6 ਮਹੀਨਿਆਂ ਦੇ ਵਿੱਚ ਹੀ ਬਾਉਂਡਰੀਆਂ ਤਹਿਸ ਨਹਿਸ ਕੰਧਾਂ ਢਹਿ ਜਾਂਦੀਆਂ। 6 ਸਾਲ ਹੋ ਗਏ ਇਹਨੂੰ ਬਣੀ ਹੋਈ ਨੂੰ, ਹਜੇ ਤੱਕ ਨਹੀਂ ਬਈ ਇੱਥੋਂ ਬਿਲਕੁਲ ਵੀ ਢਹੀ।
ਇੱਥੇ ਹੁੰਦਾ ਸਾਰੇ ਪਿੰਡ ਦਾ ਪਾਣੀ, ਸੀਵਰਾਂ ਦਾ ਸਾਰਾ ਸਟੋਰ, ਜਿੱਥੋਂ ਕਿ ਸਾਫ਼ ਹੋ ਕੇ ਇੱਕ ਖੇਤਾਂ ਵੱਲ ਨੂੰ ਜਾਂਦਾ। ਇਹ ਪ੍ਰੋਜੈਕਟ ਆਪਾਂ ਤੁਹਾਨੂੰ ਪੂਰਾ ਦਿਖਾਉਣੇ ਆ, ਸਮਝਾਉਣੇ ਆ ਵੀ ਕਿਵੇਂ ਸਫਾਈ ਹੁੰਦੀ ਆ। ਆਓ ਫਿਰ ਵੇਖੋ।
ਇਹ ਹੈ ਜੀ ਪਿੰਡ ਦੇ ਸੀਵਰਾਂ ਗੰਦਾ ਪਾਣੀ ਇੱਥੇ ਆ ਕੇ ਇਹਦੇ ਚ ਪਾ ਕੇ ਤੇ ਇਹਦੇ ਵਿੱਚੋਂ ਸਾਫ਼ ਕਰਕੇ, ਸਾਫ਼ ਹੋ ਕੇ ਤੇ ਖੇਤਾਂ ਵਿੱਚ ਜਾ ਕੇ ਰੇਹ ਦਾ ਕੂੜੇ ਕਰਕਟ ਦਾ ਸਾਰਾ ਕੰਮ ਕਰਦਾ।
ਕਰਕਟ ਇੱਥੇ ਰੁਕਦਾ ਹੈ ਨਾਲੋਂ ਹਿਸਾਬ ਇਹ ਸਭ ਕੁਝ ਸੀਡੀਆਂ, ਲਿਫਾਫੇ, ਡਿਸਪੋਜ਼ਲ ਗਲਾਸ ਰੁਕਦਾ ਨਾ ਆ ਕੇ ਇੱਥੇ ਰੁਕਦਾ, ਜਾਲ ਵਗੈਰਾ ਲੱਗੇ ਆ।
ਲਓ ਜੀ, ਆਹ ਵੇਖੋ, ਹਾਂ ਇੱਥੇ ਆ ਕੇ ਰੁਕ ਜਾਂਦਾ ਸਾਰਾ ਕੂੜਾ ਕਰਕਟ। ਇੱਥੋਂ ਜਾ ਕੇ ਜੀ ਇਹਦੇ ਵਿੱਚ ਜਾਂਦਾ, ਫਿਰ ਦੂਜੇ ਨੰਬਰ ਤੇ ਜੀ ਉਹਦੇ ਵਿੱਚ ਜਾਂਦਾ, ਦੂਜੇ ਖੇਲ ਦੇ ਵਿੱਚ, ਫਿਰ ਅਖੀਰ ਜਾ ਕੇ ਇਹ ਖੇਤਾਂ ਦੇ ਵਿੱਚ ਇਹੀ ਵਰਤੋਂ ਵਿੱਚ ਆ ਜਾਂਦਾ।
ਇੱਥੋਂ ਜਾ ਕੇ ਸਾਨੂੰ ਇਹ ਜਾ ਵੜਦਾ, ਫਿਰ ਆ ਕੇ ਇੱਧਰ ਜਾ ਵੜਦਾ ਜੀ, ਇੱਧਰ ਜਾ ਕੇ ਇੱਥੇ ਇੱਕ ਬਣਾਇਆ ਛੋਟਾ।
ਲਓ ਜੀ ਦੇਖੋ,
ਆਓ ਹੁਣ ਚੱਲੀਏ mintu sarpanch ਸਾਹਿਬ ਦੇ ਘਰ, ਜਿਨ੍ਹਾਂ ਦਾ ਕਿ ਇਹ ਪਿੰਡ ਨੂੰ ਕਿਵੇਂ ਬਣਾਇਆ, ਕੀ ਸਕੀਮਾਂ ਕਿਵੇਂ ਕੱਢੀਆਂ, ਕਿਉਂ ਇੱਥੇ ਮੰਤਰੀ ਵੀ ਆ ਕੇ ਇਸ ਪਿੰਡ ਨੂੰ ਪਾਠਸ਼ਾਲਾ ਕਹਿ ਕੇ ਗਏ।
ਸਾਡਾ ਪਿੰਡ ਸਾਡੇ ਖੇਤ ਤੇ ransighkalan। ਲਓ ਬਈ ਇਹ ਹੈ ਬਈ mintu sarpanch ਦੀ ਬਦੌਲਤ ਵੀ ਵੇਖੋ ਪਿੰਡ ਦੇ ਵਿੱਚ, ਕਿਉਂ ਮੰਨਦੇ ਹੋ ਪੁਰਾਣਾ ਬਈ ਦਿੱਖ ਦਿੱਤੀ ਹੋਈ ਆ। ਜਿਹਾ ਵਿਊ ਤੁਸੀਂ ਨਾ ਹੀ ਤਾਂ ਹੋਣਾ ਤੇ ਨਾ ਹੀ ਦੇਖਿਆ ਹੋਣਾ ਕਿਤੇ ਬਣਿਆ ਹੋਣਾ। ਵੇਖੋ ਦੋ ਬਲਦਾਂ ਦੀਆਂ ਜੋੜੀਆਂ ਤੇ ਪਿੱਛੇ ਹਲ, ਤਾਂ ਖੇਤ ਪਾਣੀ ਲੈ ਕੇ ਆ ਰਹੀ ਔਰਤ, ਘਰ ਦੀ ਪਾਣੀ ਲਈ ਆਉਂਦੀ ਹੈ ਤੇ ਬਈ ਆਪ ਬਾਈ ਵਰਗਾ ਲੱਗਿਆ ਪਿਆ ਬਲਦਾਂ ਨੂੰ ਹੱਕੀ ਤੁਰਿਆ ਆਉਂਦਾ, ਬਾਹੀ ਤੁਰਿਆ ਆਉਂਦਾ ਬਾਹਣਾ ਨੂੰ। ਵੇਖੋ ਕਿਹੋ ਜਿਹੀ ਦਿੱਖ ਬਣਾਈ ਹੈ ਦੋਸਤੋ। ਲਓ ਜੀ, ਇਹ ਚੱਲਦਾ ਹਲ। ਇਹ ਆ ਵੀ ਪੁਰਾਣੀ ਬਜ਼ੁਰਗਾਂ ਦੀ ਨਿਸ਼ਾਨੀ ਸਾਂਭ ਕੇ ਰੱਖਤੀ ਵੀ ਇਸ ਤਰ੍ਹਾਂ ਦਾ ਉਦੋਂ ਮਾਹੌਲ ਸੀਗਾ, ਆਹ ਚੀਜ਼ਾਂ ਬਣਾਉਂਦੇ ਸੀ, ਤਾਂ ਉਹ ਚੀਜ਼ਾਂ ਨੂੰ ਆਪਾਂ ਫਰਮਾਈ ਜਾਂਦੇ ਹਾਂ, ਤੁਹਾਨੂੰ ਦਿਖਾਈ ਜਾਂਦੇ। ਵੇਖੋ ਜੀ, ਇਹ ਹੈ ਜੀ sarpanch ਸਾਹਿਬ ਦਾ, mintu sarpanch ਦਾ ਦਫ਼ਤਰ, ਜਿੱਥੇ ਕਿ ਬੈਠ ਕੇ ਬਈ ਇੱਥੇ ਹੁੰਦੇ ਆ ਫੈਸਲੇ। ਲਓ ਮਿੱਤਰੋ, ਹੁਣ ਪਹੁੰਚੇ ਆਪਾਂ ਫੇਮਸ ਪਿੰਡ ransighkalan ਦੇ ਫੇਮਸ ਹੀ sarpanch mintu sarpanch ਦੇ ਘਰ ਆ ਤੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਪਿੰਡ ਦਾ ਵਿਕਾਸ ਕੀਤਾ, ਤਾਂ ਕਿਵੇਂ ਜਿਹੜਾ ਇਹ ਕੂੜਾ ਕਰਕਟ ਵਾਲੀ ਸਕੀਮ ਕਿਵੇਂ ਰੱਖੀ ਤੇ 5 ਲੱਖ ਰੁਪਏ ਦਾ ਇਨਾਮ ਪਾਉਣ ਵਾਲੀ ਸਕੀਮ ਕਿਵੇਂ ਚੱਲ ਰਹੀ ਆ। ਤਾਂ ਵੀਡੀਓ ਤੇ ਬਣੇ ਰਹੋ, ਵੀਡੀਓ ਐਂਡ ਤੱਕ ਦੇਖੋ, ਚੰਗੀ ਲੱਗੀ ਹੋਰ ਪਿੰਡਾਂ ਤੱਕ ਹੋਰ ਭਰਾਵਾਂ ਤੱਕ ਸਾਂਝੀ ਜ਼ਰੂਰ ਕਰਿਓ। ਤਾਂ ਆਇਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਸ ਫੇਮਸ ਤਰੱਕੀ ਦੇਣ ਪਿੱਛੇ ਪਿੰਡ ਦੇ ਜੀ ਕੀ ਕਾਰਨ ਰਿਹਾ ਜੀ? ਕਿਉਂਕਿ ਆਮ ਪਿੰਡਾਂ ਦੇ ਵਿੱਚ sarpanch ਬਹੁਤ ਬਣਦੇ ਆ, ਤੇ ਤੁਹਾਡਾ ਉਹਦੇ ਵਿੱਚ ਕੀ ਖਾਸ ਰਿਹਾ ਜੀ?
ਕਿਉਂਕਿ ਮੈਂ sarpanch ਨਾ ਤਾਂ sarpanch ਕਹਾਉਣ ਨੂੰ ਬਣਿਆ ਸੀ, ਨਾ ਮੈਂ ਚਿੱਟੇ ਕੱਪੜੇ ਪਾਉਣ ਨੂੰ sarpanch ਬਣਿਆ ਸੀ, ਨਾ ਮੈਂ ਆਪਦੀ ਕਾਰ 'ਤੇ sarpanch ਲਿਖਾਉਣ ਨੂੰ ਬਣਿਆ ਸੀ, ਨਾ ਆਪਦੇ ਘਰ ਦੇ ਗੇਟ 'ਤੇ sarpanch ਸਾਹਿਬ ਲਿਖਾਉਣ ਨੂੰ ਬਣਿਆ ਸੀ। ਮੈਂ sarpanch ਪਿੰਡ ਦੀ ਤਕਦੀਰ ਅਤੇ ਤਸਵੀਰ ਬਦਲਣ ਲਈ ਬਣਿਆ ਸੀ। ਮੇਰੇ ਮਨ ਦੀ ਇੱਛਾ ਸੀ ਕਿ ਮੈਂ ਆਪਦੇ ਪਿੰਡ ਨੂੰ ਖੂਬਸੂਰਤ ਪਿੰਡ ਬਣਾਵਾਂ ਅਤੇ ਉਹ ਪਿੰਡ ਦੀ ਪਛਾਣ ਬਣਾਵਾਂ ਜਿਹੜੀ ਪਛਾਣ ਜਿੱਥੇ ਵੀ ਸਾਡੇ ਪਿੰਡ ਦਾ ਕੋਈ ਵੱਸਦਾ ਹੋਵੇ ਉਹ ਆਖੇ, ਉਹਨੂੰ ਮਾਣ ਹੋਵੇ ਕਿ ਮੈਂ ransighkalan ਦਾ ਵਾਸੀ ਹਾਂ। ਇਸੇ ਚਿਣਗ ਦੇ ਨਾਲ, ਇਸੇ ਆਸ ਦੇ ਨਾਲ ਅਸੀਂ ਕੰਮ ਕੀਤਾ ਕਿ ransighkalan ਨੂੰ ਖੂਬਸੂਰਤ ਬਣਾਉਣ ਵਾਲੇ ਪਾਸੇ ransighkalan ਨੇ ਉਡਾਰੀ ਮਾਰੀ ਆ ਅਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਆਪਦੇ ਪਿੰਡ ਨੂੰ ਹੋਰ ਸੋਹਣਾ ਬਣਾਈਏ ਅਤੇ ਵਧੀਆ ਪਿੰਡ ਬਣਾਈਏ।
ਕੋਸ਼ਿਸ਼ ਕਾਹਦੀ sarpanch ਸਾਹਿਬ ਜੀ, ਅਸੀਂ ਤਾਂ ਤੁਹਾਡਾ ਪਿੰਡ ਘੁੰਮਿਆ, ਸਾਨੂੰ ਤਾਂ ਐਂ ਲੱਗਦਾ ਵੀ ransighkalan ਪੰਜਾਬ ਦਾ ਸਭ ਤੋਂ ਪਿੰਡ ਸੋਹਣਾ ਚੁੱਕੀ ਆ। ਸਾਨੂੰ ਨਹੀਂ ਲੱਗਿਆ ਵੀ ਅਸੀਂ ਕਿਤੇ ਦੇਖਿਆ ਹੋਣਾ। ਪਹਿਲੇ ਨੰਬਰ 'ਤੇ ਤੁਹਾਡਾ ਜਿਹੜਾ ਉਹ ਕੂੜੇ ਕਰਕਟ ਵਾਲੀ ਸਕੀਮ ਤੁਸੀਂ ਬਣਾਈ ਹੈ ਨਾ, ਕੂੜਾ ਲਿਆਓ ਪੈਸੇ ਕਮਾਓ ਤੇ ਇਨਾਮ ਪਾਓ, ਉਹਦੇ ਬਾਰੇ ਚਾਨਣਾ ਪਾਓ ਵੀ ਉਹ ਸੱਚੀ ਸਕੀਮ ਅਜੇ ਚੱਲ ਰਹੀ ਹੈ ਤੁਹਾਡੀ ਉਹ?
ਦੇਖੋ ਜੀ, ਰਣਸੀਂਹ ਕਲਾਂ ਇਕੱਲੀ ਇੱਕ ਸਕੀਮ ਨਹੀਂ ਹੈ, ਰਣਸੀਂਹ ਕਲਾਂ ਨੇ ਅਨੇਕਾਂ ਸਕੀਮਾਂ ਜਾਣੀ ਸ਼ੁਰੂ ਕੀਤੀਆਂ ਕਿ ਰਣਸੀਂਹ ਕਲਾਂ ਨੇ ਰੁੱਖ ਲਗਾਓ ਵਾਤਾਵਰਨ ਬਚਾਓ ਅਤੇ ਪੈਸੇ ਕਮਾਓ ਦੇ ਨਾਂ ਦੀ ਇੱਕ ਸਕੀਮ ਚਲਾਈ, ਜਿੱਥੇ ਰੁੱਖ ਵੀ ਫਰੂਟ ਵਾਲੇ ਫਰੀ ਦਿੱਤੇ ਅਤੇ ਨਾਲ ਉਹਨੂੰ ਪੈਸੇ ਵੀ ਦਿੱਤੇ ਪਾਲਣ ਦੇ।
ਅੱਛਾ ਜੀ।
ਐਵੇਂ ਹੀ ਰਣਸੀਂਹ ਕਲਾਂ ਦੇ ਵਿੱਚ ਪਲਾਸਟਿਕ ਬਦਲੇ ਲੋਕਾਂ ਨੂੰ ਖੰਡ, ਗੁੜ, ਚੌਲ ਦਿੱਤੇ ਜਾਂਦੇ ਸੀਗੇ ਅਤੇ ਉਹ ਵੀ ਇੱਕ ਮੁਹਿੰਮ ਰਣਸੀਂਹ ਕਲਾਂ ਨੇ ਸ਼ੁਰੂ ਕੀਤੀ ਸੀ।
ਵਿੱਚ ਬੋਲੀ ਨਹੀਂ ਜਿਵੇਂ ਮੇਰੇ ਤਾਂ ਉਂਗਲਾਂ ਹੀ ਨਹੀਂ ਹਿਲਦੀਆਂ।
ਫਿਰ ਉਹ ਤੋਂ ਬਾਅਦ ਹੁਣ ਮੁਹਿੰਮ ਸ਼ੁਰੂ ਕੀਤੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਨਾਂ 'ਤੇ ਇੱਕ ਲਾਇਬ੍ਰੇਰੀ ਬਣਾਈ ਸੀ, ਜਿਹੜੀ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨ ਅਤੇ ਪੈਸੇ ਕਮਾਓ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਜਿੱਥੇ ਅਸੀਂ ਕਿਤਾਬਾਂ ਪੜ੍ਹਨ ਦੇ ਵੀ ਲੋਕਾਂ ਨੂੰ ਪੈਸੇ ਦਿੰਦੇ ਹਾਂ।
ਅੱਛਾ ਜੀ। ਅੱਛਾ ਜੀ।
ਉਵੇਂ ਹੀ ਸਾਡਾ ਇੱਕ ਨਵਾਂ ਇੱਕ ਕੂੜਾ ਘਰ ਦਾ ਪ੍ਰੋਜੈਕਟ ਸੀਗਾ ਕਿ ਅਸੀਂ ਕੂੜਾ ਇੱਕ ਸਮੱਸਿਆ ਦੁਨੀਆ ਲਈ, ਰਣਸੀਂਹ ਕਲਾਂ ਜਿਹੜੀਆਂ ਸਮੱਸਿਆ ਹੁੰਦੀਆਂ ਉਹਨੂੰ ਵਰਦਾਨ ਬਣਾਉਂਦਾ। ਅਤੇ ਅਸੀਂ ਆਖਿਆ ਵੀ ਕੂੜਾ ਲਿਆਓ ਅਤੇ ਪੈਸੇ ਕਮਾਓ ਅਤੇ ਇਨਾਮ ਪਾਓ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਉਵੇਂ ਹੀ ਅਸੀਂ ਇੱਕ ਪਰਾਲੀ ਵਾਲੀ ਮੁਹਿੰਮ ਵੀ ਸ਼ੁਰੂ ਕੀਤੀ ਸੀ 2019 ਦੇ ਵਿੱਚ ਕਿ ਪਰਾਲੀ ਨੂੰ ਅੱਗ ਨਾ ਲਾਓ ਅਤੇ 500 ਰੁਪਈਆ ਏਕੜ ਦਾ ਪਾਓ ਅਤੇ ਜ਼ਮੀਨ ਦੇ ਵਿੱਚ ਹੀ ਪਰਾਲੀ ਨੂੰ ਰਲਾ ਕੇ ਅਤੇ ਕਣਕ ਦੀ ਬਿਜਾਈ ਕਰੋ ਅਤੇ ਆਲੂ ਬੀਜੋ।
ਠੀਕ ਹੈ ਜੀ।
ਉਹ ਮੁਹਿੰਮ ਵੀ ਇੰਨੀ ਸਫਲ ਹੋਈ ਕਿ 6 ਸਾਲ ਹੋ ਗਏ ਸਾਡੇ ਪਿੰਡ ਵਿੱਚ ਇੱਕ ਵੀ ਘਟਨਾ ਯਾਨੀ ਅੱਗ ਦੀ ਸਾਡੇ ਸਾਹਮਣੇ ਨਹੀਂ ਆਈ ਅਤੇ ਪੂਰੇ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਪਰਾਲੀ ਨੂੰ ਅੱਗ ਨਹੀਂ ਲੱਗਦੀ। ਇਹ
ਅੱਛਾ ਜੀ, 6 ਸਾਲ ਹੋ ਗਏ, ਕੋਈ ਅੱਜ ਤੱਕ ਕੋਈ ਦਰਖਾਸਤ ਕੁਛ ਨਹੀਂ ਲੱਗੀ ਤੁਹਾਡੇ ਪਿੰਡ?
ਬਿਲਕੁਲ ਜੀ, ਰਣਸੀਂਹ ਕਲਾਂ 'ਚ ਅੱਗ ਨਹੀਂ ਲੱਗਦੀ, ਵਾਤਾਵਰਨ ਨੂੰ ਬਚਾਉਣ ਵਾਲਾ ਪਿੰਡ ਆ ਰਣਸੀਂਹ ਕਲਾਂ।
ਹੂੰ।
ਇਹ ਨਵੀਆਂ ਸਕੀਮਾਂ ਰਣਸੀਂਹ ਕਲਾਂ ਦੀਆਂ ਅਨੇਕਾਂ ਸਕੀਮਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਸਫਲ ਹੁੰਦੀਆਂ ਰਹਿੰਦੀਆਂ ਔਰ ਸਾਡੀਆਂ ਹਮੇਸ਼ਾ ਜਿਹੜੀਆਂ ਸਕੀਮਾਂ ਹੁੰਦੀਆਂ ਚੇਟਕ ਲਾਉਣ ਵਾਲੀਆਂ ਹੁੰਦੀਆਂ, ਕਿਉਂਕਿ ਜਿਵੇਂ ਦੁੱਧ ਨੂੰ ਜਾਗ ਲਾਉਣ ਨਾਲ ਦੁੱਧ ਜੰਮ ਜਾਂਦਾ, ਉਵੇਂ ਸਾਡੇ ਇਹ ਛਿੱਟੇ ਹੁੰਦੇ ਆ ਦੁੱਧ ਨੂੰ ਜਮਾਉਣ ਵਾਸਤੇ, ਜਾਗ ਲਾਉਣ ਵਾਸਤੇ ਕਿ ਯਾਰ ਇਸ ਤਰ੍ਹਾਂ ਕੀਤਾ ਜਾ ਸਕਦਾ। ਇਹ ਨਵੇਂ ਨਵੇਂ ਆਈਡੀਏ ਰਣਸੀਂਹ ਕਲਾਂ ਲੈ ਕੇ ਆਉਂਦਾ ਅਤੇ ਉਹ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਨੂੰ ਪਿਆਰ ਕੀਤਾ ਜਾਂਦਾ ਜੀ।
ਇਸੇ ਗੱਲੋਂ ਫਿਰ ਤੁਹਾਡਾ ਪਿੰਡ ਜੀ ਸੁਰਖੀਆਂ ਦੇ ਵਿੱਚ ਹੀ ਰਹਿੰਦਾ ਜ਼ਿਆਦਾਤਰ ਕਹਿ ਸਕਦੇ ਹਾਂ। ਪਿੰਡ ਜੀ ਸੁਰਖੀਆਂ ਦੇ ਵਿੱਚ ਹੀ ਰਹਿੰਦਾ ਜ਼ਿਆਦਾਤਰ ਕਹਿ ਸਕਦੇ ਹਾਂ।
ਸੁਰਖੀਆਂ ਲਾ ਲਓ, ਅਸਲ ਵਿੱਚ ਇਹ ਪਿਆਰ ਹੁੰਦਾ ਜੀ, ਇਹ ਆ ਕੁਦਰਤੀ ਤੌਰ 'ਤੇ ਉਹ ਲੋਕਾਂ ਲਈ ਅਚੰਭਾ ਹੁੰਦੀਆਂ।
ਹੂੰ ਹੂੰ
ਜਦੋਂ ਅਸੀਂ ਲੋਕਾਂ ਨੂੰ ਆਖਦੇ ਹਾਂ ਕਿ ਯਾਰ ਸਾਡੇ ਪਿੰਡ 'ਚ ਕੋਈ ਨਾਲੀ ਦਿਖਾਓ ਗਲੀ ਦੇ ਵਿੱਚ, ਤੁਹਾਨੂੰ ਪੈਸੇ ਦੇਵਾਂਗੇ 5 ਲੱਖ ਇਨਾਮ, ਅਤੇ ਉਹ ਅਗਲਾ ਕਹਿੰਦਾ ਅੱਛਾ ਯਾਰ ਇਹ ਨਾਲੀ ਤਾਂ ਹੁਣ ਦਿਖਾ ਦਿੰਦੇ ਹਾਂ। ਜੇ ਕਿਸੇ ਨੂੰ ਕਹਿੰਦੇ ਹਾਂ ਕੋਈ ਸਰਕਾਰੀ ਕੱਚੀ ਗਲੀ ਦਿਖਾ ਦਿਓ, ਉਹਨੂੰ ਇਨਾਮ ਦਿੰਦੇ ਹਾਂ। ਉਹ ਐਟੋਮੈਟਿਕ ਲੋਕਾਂ ਲਈ ਅਚੰਭਾ ਬਣਦੀਆਂ ਗੱਲਾਂ ਅਤੇ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਇਹ ਤਾਂ ਗੱਲਾਂ ਹਜੇ ਯਾਰ ਨਹੀਂ ਯਾਰ ਹੋ ਹੀ ਨਹੀਂ ਸਕਦੀਆਂ ਇਹ, ਵੀ ਇਹ ਕਿੱਥੋਂ ਦਾ ਪਿੰਡ ਆ।
ਹੂੰ। ਦੋਸਤੋ, ਤੁਸੀਂ ਨਾ ਇਹ sarpanch ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣੀ ਹੋਣੀ ਆ ਵੀ ਸਾਡੇ ਪਿੰਡ ਦੇ ਵਿੱਚ ਆਓ ਤੇ 5 ਲੱਖ ਰੁਪਈਆ ਪਾਓਗੇ ਜੇਕਰ ਤੁਸੀਂ ਸਾਡੇ ਪਿੰਡ ਕੱਚੀ ਨਾਲੀ ਦਿਖਾਤੀ। ਉਹ ਗੱਲ ਉੱਥੇ ਨਹੀਂ ਟਿਕਦੀ, ਕਿਉਂਕਿ ਬਈ ਜੇਕਰ ਤੁਸੀਂ ਪਿੰਡ ਦੇ ਵਿੱਚ ਵਾਕਿਆ 'ਚ ਹੀ ਆਓਗੇ ਨਾ, ਅਸੀਂ ਉਸੇ ਨੂੰ ਗੱਲ ਨੂੰ ਲੈ ਕੇ ਚੱਲੇ ਸੀ ਤੇ ਉਸੇ ਗੱਲ ਨੂੰ ਆਏ ਸੀ ਵੀ 5 ਲੱਖ ਰੁਪਈਆ ਕਮਾਵਾਂਗੇ। ਪਰ ਅਸੀਂ ਜਦੋਂ ਆ ਕੇ ਦੇਖਿਆ ਪਿੰਡ ਦੇ ਵਿੱਚ, ਸਾਨੂੰ ਇੱਕ ਵੀ ਗਲੀ ਕੱਚੀ ਕਹਿ ਸਕਦੇ ਹਾਂ। ਮੈਂ ਕਹਿਣਾ ਸਾਡੇ ਕੋਲ ਸਮਾਂ ਹੈ ਨਹੀਂ, ਨਹੀਂ ਤਾਂ ਅਸੀਂ ਰਾਤ ਕੱਟਦੇ ਪਿੰਡ ਦੇ ਵਿੱਚ। ਇਹੋ ਜਿਹਾ ਮਾਹੌਲ ਬਣਾ ਰੱਖਿਆ, ਇੰਨਾ ਸੋਹਣਾ ਬਣਾ ਰੱਖਿਆ। Sarpanch ਸਾਹਿਬ, ਜਿਹੜਾ ਤੁਸੀਂ ਇੱਕ ਉਹ ਕੂੜੇ ਕਰਕਟ ਵਾਲਾ ਕਿਹਾ ਵੀ ਉਹ ਜਿਹੜਾ ਕੋਈ ਕਿਹੜਾ ਕਿਹੜਾ ਕੂੜਾ ਤੁਹਾਡੇ ਉਹਦੇ ਵਿੱਚੋਂ ਲੈਂਦੇ ਹੋ, ਉਸ ਦੇ ਵਿੱਚ ਵਰਤਦੇ ਹੋ?
ਨਹੀਂ, ਕੂੜਾ ਦੇਖੋ ਹਰ ਤਰ੍ਹਾਂ ਦੇ ਕੂੜਾ ਜਿਹੜਾ ਸਾਡੇ ਕੋਲੇ ਆਉਂਦਾ, ਪਸ਼ੂਆਂ ਦਾ ਗੋਬਰ ਵੀ ਆਉਂਦਾ ਸਾਡੇ ਕੋਲੇ, ਘਰ ਦਾ ਜਿਹੜਾ ਸਬਜ਼ੀਆਂ ਹੁੰਦੀਆਂ ਉਹਦੇ ਫੋਲਕ ਹੁੰਦੇ ਆ ਉਹ ਸਾਡੇ ਕੋਲ ਆਉਂਦਾ, ਸੁੱਕਾ ਕੂੜਾ ਆਉਂਦਾ, ਜਿਵੇਂ ਉਹ 'ਚ ਦਰੱਖਤਾਂ ਦੇ ਪੱਤੇ ਹੋ ਗਏ, ਪਲਾਸਟਿਕ ਹੋ ਗਈ, ਉਹ ਸਾਰਾ ਕੁਛ ਸਾਡੇ ਕੋਲੇ ਆਉਂਦਾ।
ਹੂੰ।
ਅਤੇ ਉਹਨੂੰ ਅਸੀਂ ਉਵੇਂ ਅਲੱਗ ਅਲੱਗ ਕਰਕੇ ਉਹਨੂੰ ਵਰਤੋਂ 'ਚ ਲਿਆਉਣੇ ਆ।
ਅੱਛਾ ਜੀ, ਉਸੇ ਦੀ ਖਾਦ ਬਣਾਉਂਦੇ ਹੋ?
ਇਵੇਂ ਅਸੀਂ ਹਰ ਚੀਜ਼ ਨੂੰ ਦੇਖੋ, ਅਸੀਂ ਉਸ ਨੂੰ ਤੁਹਾਨੂੰ ਦੱਸ ਕੇ ਤਾਂ ਹਟਿਆ ਕਿ ਅਸੀਂ ਸਮੱਸਿਆ ਨੂੰ ਵਰਦਾਨ ਬਣਾਉਣ ਵਾਲਾ ਪਿੰਡ ਆ ਰਣਸੀਂਹ ਕਲਾਂ।
ਹੂੰ।
ਪਰਾਲੀ ਲੋਕਾਂ ਲਈ ਸਮੱਸਿਆ, ਸਾਡੇ ਲਈ ਰਣਸੀਂਹ ਕਲਾਂ ਲਈ ਵਰਦਾਨ ਆ। ਸਾਡੇ ਕਿਸਾਨ ਜਿਹੜੇ ਆਲੂ ਬੀਜਦੇ ਉਹਨਾਂ ਨੂੰ ਇੰਨੀ ਵਰਦਾਨ ਆ ਕਿ ਸਾਨੂੰ ਉਹਦੀ ਪੋਟਾਸ਼ ਸਾਨੂੰ ਜਿਹੜੀ ਘੱਟ ਪਾਉਣੀ ਪੈਂਦੀ ਹੈ, ਸਾਨੂੰ ਖਾਦਾਂ ਦੀ ਵਰਤੋਂ ਘੱਟ ਕਰਨੀ ਪੈਂਦੀ ਆ ਉਹਦੇ ਜ਼ਮੀਨਾਂ ਦੇ ਵਿੱਚ। ਜ਼ਮੀਨ ਸਾਡੀ ਇੰਨੀ ਵਧੀਆ ਬਣ ਜਾਂਦੀ ਹੈ, ਝਾੜ ਵੱਧਦੇ ਆ ਸਾਡੇ, ਅਤੇ ਉਹ ਬਹੁਤ ਸਾਡੇ ਲਈ ਵਰਦਾਨ ਵਾਲੀ ਗੱਲ ਆ। ਉਹ ਸਾਡੇ ਹੁਣ ਸ਼ਿਵਰਾਜ ਚੌਹਾਨ ਜੀ ਜਿਹੜੇ ਕੇਂਦਰੀ ਮੰਤਰੀ ਸੀ, ਖੇਤੀਬਾੜੀ ਮੰਤਰੀ ਅਤੇ ਪੇਂਡੂ ਡਿਵੈਲਪ ਮੰਤਰੀ ਵੀ ਸੀਗੇ, ਉਹ ਦੇਖ ਕੇ ਗਏ, ਆਪਦੇ ਅੱਖੀਂ ਦੇਖ ਕੇ ਗਏ ਆ। ਉਹਨਾਂ ਨੂੰ ਅਸੀਂ ਹਰ ਖੇਤ ਦੇ ਵਿੱਚ ਲੈ ਕੇ ਗਏ ਆ ਵੀ ਆਹ ਦੇਖੋ, ਆਹ ਆਲੂ ਬੀਜੇ ਵੇ ਆ, ਆਹ ਸਾਡੀ ਹੈਪੀ ਸੀਡਰ ਨਾਲ ਬੀਜੀ ਵੀ ਆ, ਆਹ ਸਾਡੀ ਸੁਪਰ ਸੀਡਰ ਨਾਲ ਬੀਜੀ ਵੀ ਆ। ਉਹ ਹਰ ਇੱਕ ਚੀਜ਼, ਹਾਂ, ਵਿੱਚ ਹੀ ਪਰਾਲੀ ਵੀ ਅੱਗ ਨਹੀਂ ਲਾਈ।
ਵੀ ਪਰਾਲੀ ਨਹੀਂ ਅਸੀਂ।
ਉਹ ਹੈਰਾਨ ਉਹਨਾਂ ਲਈ, ਉਹ ਇੰਨੇ ਖੁਸ਼ ਹੋਏ, ਉਹ ਕਹਿੰਦੇ ਯਾਰ ਕਮਾਲ ਹੋ ਗਈ ਯਾਰ ਵੀ ਆਹ ਪਹਿਲਾ ਪਿੰਡ ਆ ਦੇਸ਼ ਦਾ, ਆਪਦੇ ਮੂੰਹੋਂ ਕਹਿ ਕੇ ਗਏ ਇੱਥੇ ਆ ਕੇ ਪੱਤਰਕਾਰਾਂ ਸਾਹਮਣੇ ਵੀ ਕਿ ਯਾਰ ਵਾਕਈ ਇੱਕ ਰਣਸੀਂਹ ਕਲਾਂ ਤੋਂ ਸਰਕਾਰ ਸਿੱਖੂਗੀ। ਉਹ ਰਣਸੀਂਹ ਕਲਾਂ ਨੂੰ ਕਹਿ ਕੇ ਗਏ, ਉਹ ਪਾਠਸ਼ਾਲਾ ਰਣਸੀਂਹ ਕਲਾਂ ਦੇਸ਼ ਦੀ ਪਾਠਸ਼ਾਲਾ ਅਤੇ ਇਹ ਪਾਠਸ਼ਾਲਾ ਤੋਂ ਹੀ ਸਿੱਖਾਂਗੇ।
ਪਾਠਸ਼ਾਲਾ ਦਾ ਨਾਮ ਦਿੱਤਾ।
ਹਾਂਜੀ ਹਾਂਜੀ।
ਅੱਛਾ ਜੀ, ਇਹ ਜਿਹੜੇ ਤੁਸੀਂ ਵੱਖਰੀਆਂ ਵੱਖਰੀਆਂ ਸਕੀਮਾਂ ਕਰੀ ਜਾਂਦੇ ਹੋ, ਇਹ ਪਾਠਸ਼ਾਲਾ ਦੇ ਤਹਿਤ ਹੀ ਬਣਾਤੀਆਂ। ਇੱਕ sarpanch ਸਾਹਿਬ ਦੀ ਉਸ ਗੱਲ ਕਰੀਏ, ਜਿਹੜਾ ਇੱਕ ਵਾਟਰ ਬਾਕਸ ਵੀ ਕਹਿ ਸਕਦੇ ਹਾਂ, ਅਤੇ ਆਮ ਤੁਸੀਂ ਜਿਹੜਾ ਪਿੰਡ ਦੀਆਂ ਗਲੀਆਂ ਦਾ ਪਾਣੀ ਆ, ਘਰਾਂ ਦਾ, ਉਹਨੂੰ ਇੱਕ ਕਰਕੇ ਉਹਨੂੰ ਸਾਫ਼ ਅਤੇ ਇੱਕ ਤੁਸੀਂ ਖੇਤਾਂ ਦੇ ਵਿੱਚ ਖਾਦ ਤਾਈਂ ਵਰਤੀ ਜਾਂਦੇ ਹੋ, ਉਹਦੇ ਸਕੀਮ ਬਾਰੇ ਵੀ ਚਾਨਣਾ ਪਾਓ ਥੋੜ੍ਹਾ ਜਿਹਾ।
ਅਸਲ ਜੀ ਜਿਹੜਾ ਸਾਡੇ ਪਿੰਡ ਦਾ ਗੰਦਾ ਪਾਣੀ ਸੀ ਨਾ, ਅਸੀਂ ਉਹਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਇਆ, ਔਰ ਜਿਹੜੇ ਟਰੀਟਮੈਂਟ ਪਲਾਂਟ 'ਤੇ ਸਾਡੀ ਬੂੰਦ ਬੂੰਦ ਜਿਹੜੀ ਸਾਫ਼ ਹੁੰਦੀ ਹੈ, ਟਰੀਟ ਹੁੰਦੀ ਹੈ, ਅਤੇ 100 ਏਕੜ ਤੋਂ ਉੱਪਰ ਜਿਹੜੀ ਖੇਤੀ ਕੀਤੀ ਜਾਂਦੀ ਹੈ।
ਹੂੰ
ਇਹ ਵੀ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਗੰਦੇ ਪਾਣੀ ਨੂੰ ਸੋਧ ਕੇ ਜਾਣੀ ਅਸੀਂ ਖੇਤੀ ਕਰਦੇ ਹਾਂ।
ਹੂੰ।
ਔਰ ਜਿਹੜਾ ਸਾਡਾ ਮੀਂਹ ਵਾਲਾ ਪਾਣੀ ਸੀ, ਉਹਨੂੰ ਸਟੋਰ ਕਰਨ ਦੇ ਲਈ ਸਾਡੇ ਗੰਦੇ ਛੱਪੜ ਸੀ, ਉਹਨਾਂ ਨੂੰ ਸੁੰਦਰ ਝੀਲਾਂ ਦਾ ਅਸੀਂ ਰੂਪ ਦਿੱਤਾ, ਜਿਹਦੇ ਵਿੱਚ ਕਿਸ਼ਤੀਆਂ ਚੱਲਦੀਆਂ, ਉਹਦੇ ਵਿੱਚ ਸਾਰਾ ਮੀਂਹ ਦਾ ਪਾਣੀ ਸਟੋਰ ਹੁੰਦਾ ਅਤੇ ਰੀਚਾਰਜ ਵੀ ਹੁੰਦਾ ਧਰਤੀ ਦੇ ਵਿੱਚ, ਜਿਹੜਾ ਸਾਨੂੰ ਸਭ ਤੋਂ ਸਾਡੇ ਲਈ ਇੱਕ ਵਰਦਾਨ ਵਾਲੀ ਗੱਲ ਆ ਆਉਣ ਵਾਲੀ ਸਾਡੀਆਂ ਪੀੜ੍ਹੀਆਂ ਲਈ। ਕਿਉਂਕਿ ਨਹੀਂ ਤਾਂ ਅੱਜ ਪੰਜਾਬ ਦੇ ਵਿੱਚ ਦੇਖੋ ਪਾਣੀ ਮੁੱਕਣ ਦੀ ਤਦਾਰ 'ਤੇ ਆ, ਪੰਜਾਬ ਦਾ ਜਿਹੜਾ ਵਾਟਰ ਗਰਾਊਂਡ ਵਾਟਰ ਹੈ ਖਤਮ ਹੋਣ ਦੀ ਤਦਾਰ 'ਤੇ ਆ, ਔਰ ਸਾਡਾ ਏਰੀਆ ਵੀ ਯਾਨੀ ਕਿ ਡਾਰਕ ਜ਼ੋਨ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਇੰਨੀ ਰਫਤਾਰ ਦੇ ਨਾਲ ਪਾਣੀ ਧਰਤੀ ਵਿੱਚੋਂ ਗਰਾਊਂਡ ਵਾਟਰ ਕੱਢਿਆ ਜਾ ਰਿਹਾ।
ਠੀਕ ਹੈ ਜੀ। ਹੂੰ।
ਆਉਣ ਵਾਲੇ ਸਮੇਂ ਲਈ ਉਹ ਬਹੁਤ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਗੱਲਾਂ ਹੈ। ਅਤੇ ਰਣਸੀਂਹ ਕਲਾਂ ਨੇ ਉਹ ਗੱਲਾਂ 'ਤੇ ਕੰਮ ਕੀਤਾ। ਜਲ ਸੰਭਾਲ ਦਾ ਵੀ ਮੋਹਰੀ ਪਿੰਡ ਆ ਰਣਸੀਂਹ ਕਲਾਂ, ਕਿ ਜਿੱਥੇ ਬੂੰਦ ਬੂੰਦ ਨੂੰ ਸਾਂਭਿਆ ਜਾਂਦਾ, ਖੇਤੀ ਕੀਤੀ ਜਾਂਦੀ ਆ, ਰੇਨ ਵਾਟਰ ਨੂੰ ਸਟੋਰ ਕੀਤਾ ਜਾਂਦਾ, ਉਹਨੂੰ ਰੀਚਾਰਜ ਕੀਤਾ ਜਾਂਦਾ। ਇਹ ਸਾਰੀਆਂ ਸਾਡੇ ਆਪਣੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਸਾਡੇ ਕੰਮ ਕੀਤੇ ਵੀ, ਇਹ ਨਹੀਂ ਵੀ ਇੱਕ ਕੰਮ ਕਰ ਲਿਆ ਉਹਦਾ ਕੋਈ ਬੈਨੀਫਿਟ ਹੀ ਨਹੀਂ ਹੋਣਾ। ਔਰ ਸਾਡੀ ਧਰਤੀ ਨੂੰ, ਹਵਾ ਨੂੰ, ਉਹਨੂੰ ਬਚਾਉਣ ਦੀਆਂ ਗੱਲਾਂ ਜਿਹੜਾ ਰਣਸੀਂਹ ਕਲਾਂ ਵਿੱਚ ਹੁੰਦੀਆਂ, ਉਹ ਅਸੀਂ ਇਹ ਸਾਡੇ ਵਿਕਾਸ ਦੇ ਫੁੱਲ ਤੋਂ ਉਹ ਖੁਸ਼ਬੂਆਂ, ਉਹ ਮਹਿਕ ਸਾਡੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਜਾਂਦੀ ਹੈ ਕਿ ਯਾਰ ਆਹ ਕੰਮ ਐਂ ਕੀਤਾ ਜਾ ਸਕਦਾ।
ਵੀ ਕਹਿ ਸਕਦੇ ਹਾਂ ਜਿਵੇਂ ਵੀ ਆਮ ਛੱਪੜਾਂ ਦੇ ਵਿੱਚੋਂ ਬਦਬੂ ਮਾਰਦੀ, ਇੱਥੇ ਫੁੱਲਾਂ ਦੀ ਸੁਗੰਧ ਆਉਂਦੀ ਆ। ਅਸੀਂ ਖੁਦ ਜਾ ਕੇ ਆਏ ਹਾਂ, ਦੇਖ ਕੇ ਆਏ ਹਾਂ, ਇਸ ਗੱਲ ਦਾ ਸਾਨੂੰ ਹੈਰਾਨੀ ਲੱਗੀ ਵੀ ਵਾਕਿਆ ਜੀ। ਫਿਰ ਜੀ ਤੁਹਾਡੇ ਪਿੰਡ ਦੇ ਵਿੱਚ ਖਰਚਾ ਬਹੁਤ ਆਇਆ ਇਸ ਚੀਜ਼ ਦਾ, ਫਿਰ ਤੁਹਾਨੂੰ ਸਰਕਾਰ ਵੱਲੋਂ ਇੰਨਾ ਜ਼ਿਆਦਾ ਸਹਿਯੋਗ ਮਿਲ ਰਿਹਾ ਵੀ ਜਿਹੜਾ ਆਮ ਪਿੰਡਾਂ ਨੂੰ ਨਹੀਂ ਮਿਲਿਆ?
ਸਾਡੇ ਪਿੰਡ ਦੇ ਲੋਕ ਹੀ ਸਾਡੀ ਸਰਕਾਰ ਆ ਜੀ। ਪਿੰਡ ਦੇ ਸਾਡੇ ਦਾਨੀ ਸੱਜਣੀ ਸਾਡੀ ਬੈਂਕ ਹੈ, ਔਰ ਜਿਨ੍ਹਾਂ ਦੀ ਬਦੌਲਤ ਮੈਂ ਸਮਝਦਾ ਕਿ ਅਸੀਂ ਵਿਕਾਸ ਦੀਆਂ ਪੂਣੀਆਂ ਕੱਤੀਆਂ, ਔਰ ਲੱਖਾਂ ਨਹੀਂ ਕਰੋੜਾਂ ਰੁਪਈਆ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਨੇ ਦਾਨ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਲਈ ਦਿੱਤਾ, ਔਰ 80% ਯੋਗਦਾਨ ਸਾਡੇ ਪਿੰਡ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਸਾਡੇ ਪਿੰਡ ਦੇ ਲੋਕਾਂ ਦਾ, ਉਹ ਭਲਾ ਪਿੰਡ ਦੇ ਵਿੱਚ ਇੱਥੇ ਵਸਣ ਵਾਲਿਆਂ ਦਾ ਹੋਵੇ ਜਾਂ ਦੇਸ਼ ਦੇ ਵਿੱਚ ਜਾਂ ਪ੍ਰਦੇਸ਼ ਦੇ ਵਿੱਚ ਰਹਿੰਦੇ ਆ ਪਿੰਡ ਦੇ ਪੁੱਤ, ਉਹ ਪ੍ਰਦੇਸ਼ਾਂ ਤੋਂ ਵੀ ਸਾਡੀ ਮਦਦ ਕਰਦੇ ਆ।
ਅੱਛਾ ਜੀ।
ਅਤੇ 20% ਸਾਨੂੰ ਗੌਰਮੈਂਟਾਂ ਨੇ ਜਿਹੜੀ ਮਦਦ ਹੁਣ ਤੱਕ ਕੀਤੀ ਹੈ। ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਦੀ ਬਦੌਲਤ ਅਸੀਂ ਆ ਵਿਕਾਸ ਦਾ ਜਿਹੜੀਆਂ ਪੂਣੀਆਂ ਕੱਤੀਆਂ ਹੈ, ਅਤੇ ਉਹ ਸਾਡੇ ਅੱਜ ਸਮਾਜ ਦੇ ਵਿੱਚ ਉਹਨੂੰ ਸਤਿਕਾਰ ਕੀਤਾ ਜਾਂਦਾ। ਤੁਸੀਂ ਵੀ ਅੱਜ ਐਡੇ ਵੱਡੇ ਪੱਤਰਕਾਰ ਸਾਡੇ ਪਿੰਡ ਰਣਸੀਂਹ ਕਲਾਂ ਪਿੰਡ ਨੂੰ ਦੇਖਣ ਆਏ ਹੋ, ਤੁਹਾਡਾ ਵੀ ਧੰਨਵਾਦ ਹੈ ਜੀ।
ਹਾਂਜੀ ਹਾਂਜੀ, ਧੰਨਵਾਦ ਜੀ। ਤੇ
sarpanch ਸਾਹਿਬ, ਲਗਭਗ ਬਜਟ ਕਿੰਨਾ ਕੁ ਲੱਗ ਗਿਆ ਹੋਊਗਾ ਤੁਹਾਡੇ ਜਿੰਨੇ ਪ੍ਰੋਜੈਕਟ ਦੇਖੇ ਆ?
ਇਹ ਤਾਂ ਜੀ ਕਰੋੜਾਂ ਰੁਪਏ ਦਾ ਬਜਟ ਹੈ, ਇਹ ਕੋਈ ਲੱਖਾਂ ਦੇ ਵਿੱਚ ਨਹੀਂ ਵੀ ਜਿਵੇਂ ਤੁਹਾਨੂੰ ਦੱਸਦਾ ਵੀ ਇਹ ਤਾਂ 20 ਲੱਖ 'ਚ ਨਿਬੜ ਗਿਆ ਜੀ, ਇਹ ਤਾਂ ਕਰੋੜ 'ਚ ਹੋ ਗਿਆ। ਇਹ ਤਾਂ ਵੱਡਾ ਕਰੋੜਾਂ ਦੇ ਕੰਮ ਆ, ਕਿਉਂਕਿ ਇਹਨੂੰ ਗਿਣਤੀ ਮਿਣਤੀ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਕਿਉਂਕਿ 2013 ਦੇ ਲੱਗੇ ਹੋਏ ਆ ਜੀ, 13 ਦੇ ਵਿੱਚੋਂ ਹੁਣ ਦੇਖ ਲਓ 2025 ਵੀ ਖਤਮ ਹੋਣ ਵਾਲਾ, ਉਹਦੇ ਲੱਗੇ ਹੀ ਹੋਏ ਆ, ਪੈਸੇ ਲੱਗੀ ਜਾਂਦੇ ਆ, ਹਰ ਰੋਜ਼ ਹੀ ਲੱਗੀ ਜਾਂਦੇ ਆ। ਅਤੇ ਇਹ ਬਹੁਤ ਵੱਡੀ ਗੱਲ ਆ, ਆਪੇ ਹੀ ਸਾਡੇ ਦਾਨੀ ਸੱਜਣੋਂ ਪ੍ਰਬੰਧ ਕਰਦੇ ਆ। ਨਵੀਆਂ ਨਵੀਆਂ ਮੁਹਿੰਮਾਂ ਜਦੋਂ ਦੇਖੋ, ਹੁਣ ਜਦੋਂ ਪਰਾਲੀ ਵਾਲੇ ਨਾ ਸਾੜਨ ਨਾਲ ਨੂੰ ਹੀ ਪੈਸੇ ਦਿੰਦਾ ਰਣਸੀਂਹ ਕਲਾਂ, ਠੀਕ ਆ, ਹਰੇਕ ਗੱਲ ਅਸੀਂ ਕੁਛ ਲੈਂਦੇ ਤਾਂ ਹੈ ਹੀ ਨਹੀਂ, ਦਿੰਦੇ ਆ ਰਣਸੀਂਹ ਕਲਾਂ।
ਉਸੇ 'ਚ ਹੀ ਫਾਇਦਾ ਹੋਈ ਜਾਂਦਾ।
ਇਹ ਬਹੁਤ ਵੱਡੀ ਗੱਲ ਆ ਰਣਸੀਂਹ ਕਲਾਂ,
ਨਹੀਂ, ਪਰਾਲੀ ਨਾ ਸਾੜਨ ਦੇ ਪੈਸੇ ਦਿੰਦੇ ਹੋ ਤੁਸੀਂ?
ਨਾ ਸਾੜਨ ਦੇ ਪੈਸੇ ਕਿਸਾਨਾਂ ਨੂੰ ਦਿੰਦੇ ਆ,
ਉਹ ਕੀ ਮੁਹਿੰਮ ਕੀਤੀ ਹੈ ਜੀ, ਉਹ ਕਿਵੇਂ ਦਿੰਦੇ ਹੋ, ਕਿਵੇਂ ਬਜਟ ਪੂਰਾ ਹੋ ਜਾਂਦਾ ਤੁਹਾਡਾ,
ਉਹ ਜਿਹੜੇ ਕਿਸਾਨ ਨਹੀਂ ਲਾਉਂਦੇ ਜੀ ਉਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਦਿੰਦੇ ਆ ਜੀ। ਅਤੇ ਇਹ ਬਹੁਤ ਵੱਡੀਆਂ ਗੱਲਾਂ ਇਹ ਸਾਰੀਆਂ ਦੇਖੋ ਰੱਬ ਵਰਗੇ ਦਾਨੀ ਸੱਜਣਾ ਦੇ ਸਹਿਯੋਗ ਨਾਲ।
ਕਿੰਨੇ ਪੈਸੇ ਦਿੰਦੇ ਹੋ ਜੀ, ਪਰ ਏਕੜ ਮਗਰ ਦਿੰਦੇ ਹੋ ਜਾਂ ਉਹਦੇ
ਪਰ ਏਕੜ ਦੇ ਮਗਰ ਅਸੀਂ ਉਹ ਦਿੱਤੇ ਆ ਜੀ। ਅਤੇ ਹਰ ਸਾਲ ਹੁਣ ਐਤਕੀ ਵੀ ਅਸੀਂ ਦੇਵਾਂਗੇ, ਹੁਣ ਵੀ ਅਸੀਂ ਆਪਦਾ ਬਜਟ ਬਣਾਈ ਜਾਂਦੇ ਵੀ ਕਿਹੜੇ ਹਿਸਾਬ ਨਾਲ ਅਸੀਂ ਪੈਸੇ ਦੇਣੇ ਆ।
ਕਿੰਨੇ ਰੁਪਏ ਜੀ? ਹੂੰ।
ਇਹ ਵੀ ਦਿੰਦੇ ਆ ਜਿਹੜੇ ਕਿਸਾਨ ਫਸਲੀ ਵਿਭਿੰਨਤਾ ਜਿਹੜਾ ਲਿਆਉਂਦੇ ਆ ਕਿਸਾਨ ਫਸਲੀ ਵਿਭਿੰਨਤਾ ਲਈ, ਜਿਵੇਂ ਝੋਨੇ ਦੀ ਥਾਂ 'ਤੇ ਨਰਮਾ ਕਪਾਹ ਬੀਜਦੇ ਆ ਜਾਂ ਪਕਾਵੀਂ ਮੱਕੀ ਬੀਜੇ, ਉਹਨਾਂ ਨੂੰ ਮੱਕੀ ਦਾ ਬੀਜ ਵੀ ਅਸੀਂ ਫਰੀ ਦਿੱਤਾ ਹੈ ਕਿ ਸਾਡੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਦਾਨੀ ਸੱਜਣਾ ਦੇ ਸਹਿਯੋਗ ਨਾਲ। ਇਹ ਵੀ ਪੂਰੇ ਦੇਸ਼ ਦਾ ਪਹਿਲਾ ਪਿੰਡ ਸੀ ਜਿੱਥੇ ਕਿਸਾਨਾਂ ਨੂੰ ਮੱਕੀ ਦਾ ਬੀਜ ਫਰੀ ਦਿੱਤਾ।
ਅੱਛਾ ਜੀ।
ਔਰ ਇਹ ਵੀ ਦੇਸ਼ ਦਾ ਪਹਿਲਾ ਪਿੰਡ ਸੀ ਤਾਂ ਨਸ਼ਾ ਛੱਡਣ ਵਾਲਿਆਂ ਨੂੰ 11,000 ਦਿੱਤਾ, ਉਹਨੂੰ ਇਲਾਜ ਵੀ ਉਹਨਾਂ ਦਾ ਫਰੀ ਕਰਾਇਆ
ਇਸ ਪਿੰਡ ਨੇ।
ਇਹ ਪਿੰਡ ਨੇ। ਇਹ ਸਾਰੀਆਂ ਵੱਡੀਆਂ ਗੱਲਾਂ ਹੈ, ਕਿਉਂਕਿ ਇੱਥੇ ਨਹੀਂ ਤਾਂ ਨਸ਼ੇ ਵਾਲਿਆਂ ਨੂੰ ਉਹਨਾਂ ਨੂੰ ਤੁਹਾਨੂੰ ਪਤਾ ਹੀ ਨਸ਼ੇ ਵਾਲਿਆਂ ਨੂੰ ਸਮਾਜ ਦੇ ਵਿੱਚ ਕਿਹੋ ਜਿਹੇ ਵਿਤਕਰਾ ਕੀਤਾ ਜਾਂਦਾ, ਉਹਨਾਂ ਨਾਲ ਕਿਹੋ ਜਿਹਾ ਨਜ਼ਰੀਏ ਨਾਲ ਦੇਖਿਆ ਜਾਂਦਾ।
ਹੂੰ।
ਪਰ ਰਣਸੀਂਹ ਕਲਾਂ ਉਹਨਾਂ ਨੂੰ ਬੁੱਕਲ 'ਚ ਲੈ ਕੇ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਵੀ ਇਨਾਮ ਦਿੰਦਾ, ਉਹਨਾਂ ਪਰਿਵਾਰਾਂ ਨੂੰ ਜਿਹੜੇ 100% ਨਸ਼ਾ ਮੁਕਤ ਹੋ ਜਾਂਦੇ ਉਹਨਾਂ ਨੂੰ 11-11 ਹਜ਼ਾਰ ਰੁਪਈਆ ਇਸ ਤਰ੍ਹਾਂ ਦੀ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਇਹ ਰਣਸੀਂਹ ਕਲਾਂ ਦੀਆਂ ਵੱਡੀਆਂ ਗੱਲਾਂ ਜੀ।
ਵਾਹ ਜੀ ਵਾਹ।
sarpanch ਸਾਹਿਬ, ਤੁਸੀਂ ਆਪਣੀ ਖੇਤੀ ਦੇ ਨਾਲ ਨਾਲ ਇਹ ਤੁਸੀਂ ਕਿਵੇਂ ਸੋਚਿਆ ਵੀ ਆਪਾਂ ਆਪਣੇ ਪਿੰਡਾਂ ਦੇ ਵੀ ਇੱਕ ਇਸ ਤਰ੍ਹਾਂ ਸ਼ਾਨ ਬਣਾਈਏ ਵੀ ਜਿੱਥੇ ਆ ਕੇ ਆਪਣੇ ਸਾਰੇ ਆ ਕੇ ਇਸ ਪਿੰਡ ਨੂੰ ਦੇਖਿਆ ਕਰਨਗੇ।
ਕਿੱਥੋਂ ਤੁਸੀਂ ਦੇਖਿਆ ਇਹ ਪ੍ਰੋਜੈਕਟ?
ਅਸਲ ਵਿੱਚ ਜੀ ਮੈਂ ਕੈਨੇਡਾ ਗਿਆ ਸੀ 2010 ਦੇ ਵਿੱਚ, ਮੈਂ ਉੱਥੋਂ ਬਹੁਤ ਪ੍ਰਭਾਵਿਤ ਹੋਇਆ, ਉੱਥੋਂ ਦੀ ਖੂਬਸੂਰਤੀ ਤੋਂ, ਉੱਥੋਂ ਦੀ ਹਰਿਆਲੀ ਤੋਂ, ਸਾਫ਼ ਸਫਾਈਏ ਤੋਂ, ਕਿ ਯਾਰ ਵੀ ਇਹ ਦੇਸ਼ ਇੰਨੇ ਡਿਵੈਲਪ ਵਧੀਆ ਹੋ ਸਕਦੇ, ਸਾਨੂੰ ਕੀ ਹੋਇਆ, ਅਤੇ ਯਾਰ ਅਸੀਂ ਵੀ ਕਰ ਸਕਦੇ। ਉੱਥੇ ਜੇ ਕੋਈ 50 ਫੁੱਟ ਨੀਚੇ ਵੀ ਧਰਤੀ 'ਤੇ ਰਹਿ ਰਿਹਾ ਬੇਸਮੈਂਟ ਪੱਟ ਕੇ, ਉਹਦਾ ਪਾਣੀ ਵੀ ਯਾਨੀ ਕਿ ਸੀਵਰੇਜ ਰਾਹੀਂ ਬਾਹਰ ਨਿਕਲ ਰਿਹਾ, ਸਾਨੂੰ ਵੀ ਸੀਵਰੇਜ ਪਾਉਣਾ ਚਾਹੀਦਾ, ਪ੍ਰਬੰਧ ਕਰਨੇ ਚਾਹੀਦੇ ਆ। ਉੱਥੋਂ ਸੋਚ ਕੇ ਸਾਰੇ ਆਈਡੀਏ ਆਇਆ ਸੀ ਕਿ ਯਾਰ ਆਪਾਂ ਐਂ ਕਰ ਸਕਦੇ ਹਾਂ।
ਹਾਂਜੀ।
ਅਤੇ ਮੈਨੂੰ ਖੁਸ਼ੀ ਆ ਕਿ ਉਹਦੀ ਉਹ ਸਾਰੀਆਂ ਦਿਮਾਗ ਦੇ ਵਿੱਚ ਜਿਹੜੀਆਂ ਗੱਲਾਂ ਸੀ ਉਹ ਅਸੀਂ ਕਰ ਪਾਏ। ਜਿਹੜੇ ਸੁਪਨੇ ਮੈਂ ਦੇਖੇ ਸੀ ਉਹ ਮੈਂ ਲੋਕਾਂ ਨੂੰ ਸਵੀਕਾਰ ਹੁੰਦੇ ਦੇਖੇ ਅਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਕਿ ਇਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਇਹ ਆਈਂ ਆ ਜੀ, ਜਦੋਂ ਕੋਈ ਬੰਦਾ ਲੱਗਦਾ ਨਾ ਕਿਸੇ ਪਾਸੇ, ਉਹਦੇ ਨਾਲ ਫਿਰ ਕੁਦਰਤ ਵੀ ਸਾਥ ਦਿੰਦੀ ਆ, ਚੰਗੇ ਲੋਕ ਵੀ ਸਾਥ ਦੇਣ ਲੱਗ ਜਾਂਦੇ ਆ, ਐਟੋਮੈਟਿਕ ਉਹ ਫਿਰ ਚੰਗੀ ਚੀਜ਼ ਪੈਦਾ ਹੋਣ ਲੱਗ ਜਾਂਦੀ ਆ।
ਤੇ ਆਪਣੇ ਪਿੰਡ ਦਾ ਹੋਰ ਵੀ ਵਿਕਾਸ ਕਰਨ ਵਾਸਤੇ, ਇਹਨੂੰ ਡਿਵੈਲਪਮੈਂਟ ਕਰਨ ਵਾਸਤੇ ਜਾਂ ਜਿਵੇਂ ਕੋਈ ਪ੍ਰੋਜੈਕਟ ਵੱਡਾ ਲਾਉਣ ਵਾਸਤੇ ਤੁਸੀਂ ਕੈਨੇਡਾ ਫਿਰ ਜਾ ਕੇ ਕੋਈ ਦੇਖ ਕੇ ਆਓਗੇ ਜਾਂ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋ ਸਾਰਾ ਕੁਝ?
ਦੇਖੋ ਜੀ, ਹੁਣ ਤਾਂ ਹਰ ਚੀਜ਼ ਦੀ ਨੌਲੇਜ ਤੁਹਾਡੇ ਕੋਲੇ ਆਪਣੇ ਕੋਲੇ ਆਮ ਹੀ ਹੈਗੀ ਆ। ਹੁਣ ਤਾਂ ਸਾਰਾ ਕੁਛ ਆਪਾਂ ਯਾਨੀ ਕਿ ਮੋਬਾਇਲ 'ਤੇ ਯਾਨੀ ਕਿ ਜਾਂ ਗੂਗਲ 'ਤੇ ਦੇਖ ਸਕਦੇ ਹਾਂ ਵੀ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ। ਅਤੇ ਜੇ ਕਿਤੇ ਲੋੜ ਵੀ ਪਊ ਜਾਣ ਦੀ ਤਾਂ ਜਾ ਕੇ ਵੀ ਦੇਖ ਲਾਂਗੇ, ਪਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਦੇ ਪਿੰਡ ਨੂੰ ਹੁਣ ਕੈਨੇਡਾ ਤੋਂ ਵੀ ਸੋਹਣਾ ਬਣਾ ਦਈਏ, ਕਿ ਅਸੀਂ ਉਹ ਕੰਮ ਕਰ ਦਈਏ ਜਿਹੜੇ ਕੈਨੇਡਾ ਦੇ ਵਿੱਚ ਵੀ ਨਾ ਹੁੰਦੇ ਹੋਣ।
ਹੂੰ
ਸਾਡੀ ਇੱਛਾ ਤਾਂ ਇਹ ਹੈ, ਕਿਉਂਕਿ ਪੰਜਾਬ ਇੱਕ ਰੰਗਲਾ ਪੰਜਾਬ ਰਿਹਾ, ਪੰਜਾਬ ਨੂੰ ਦੇਖਣ ਦਾ ਇੱਥੇ ਗੋਰੇ ਆਉਂਦੇ ਰਹੇ ਆ।
ਹੂੰ
ਇਹ ਤਾਂ ਪੰਜਾਬ ਤਾਂ ਇੱਕ ਸੋਨੇ ਦੀ ਚਿੜੀ ਹੁੰਦਾ ਸੀ, ਠੀਕ ਆ ਕਿ ਇਹ ਸਾਡੇ ਲੀਡਰਾਂ ਦੀਆਂ ਨਲਾਇਕੀਆਂ ਨੇ ਸਾਨੂੰ ਹਮੇਸ਼ਾ ਲੁੱਟਣ ਵਾਲੇ ਸਾਨੂੰ ਮਿਲਦੇ ਰਹੇ ਅਤੇ ਉਹਦੇ ਕਰਕੇ ਅਸੀਂ ਲੁੱਟੇ ਪੱਟੇ ਗਏ। ਨਹੀਂ ਤਾਂ ਸਾਡੀ ਰੀਸ ਕੌਣ ਕਰ ਲੂ? ਸਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਚੱਲਦਾ ਸੀ, ਉਹਦੀ ਕੀਮਤ ਡਾਲਰ ਦੇ ਮੁਕਾਬਲੇ ਥੋੜ੍ਹਾ, ਡਾਲਰ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਢੁੱਕਦਾ ਸੀ।
ਬਿਲਕੁਲ ਜੀ, ਜਿਹੜਾ ਕਿ ਅੱਜ ਕੀ ਹੋ ਗਿਆ।
ਠੀਕ ਆ, ਇਹ ਅੱਜ ਅਸੀਂ ਕੌਡੀਆਂ ਤੋਂ ਖੋਟੇ ਹੋਏ ਬੈਠੇ ਹਾਂ।
ਹੂੰ
ਇਹ ਤਾਂ ਬਹੁਤ ਵੱਡੀਆਂ ਬਦਕਿਸਮਤੀਆਂ ਪੰਜਾਬ ਦੀਆਂ ਕਿ ਸਾਨੂੰ ਹਾਈ ਥਿੰਕ ਪੰਜਾਬ ਲੀਡਰਲੈਸ ਹੈ, ਪੰਜਾਬ ਕੋਲ ਕੋਈ ਲੀਡਰ ਹੈ ਨਹੀਂ ਕਿ ਜਿਹੜਾ ਪੰਜਾਬ ਨੂੰ ਸਹੀ ਦਿਸ਼ਾ ਦੇ ਵਿੱਚ ਲਿਜਾ ਸਕਦੇ। ਸਿੱਖ ਕੌਮ ਕੋਲ ਲੀਡਰ ਹੈ ਨਹੀਂ ਕਿ ਜਿਹਦੇ ਤੇ ਸਿੱਖ ਵਿਸ਼ਵਾਸ ਕਰ ਸਕਣ। ਅੱਜ ਬਦਕਿਸਮਤੀ ਹੈ, ਖਲਾਅ ਪੈਦਾ ਹੋਇਆ, ਨਾ ਪੰਜਾਬ ਕੋਲ ਲੀਡਰ ਹੈ ਅਤੇ ਨਾ ਕੋਈ ਵਧੀਆ ਸਿੱਖ ਕੌਮ ਕੋਲ ਲੀਡਰ ਹੈ।
ਹੂੰ
ਅੱਜ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ। ਠੀਕ ਹੈ, ਲੋਕ ਵੋਟਾਂ ਪਾਉਂਦੇ ਆ, ਉਹਨਾਂ ਦੀ ਮਜਬੂਰੀ ਬਣ ਜਾਂਦੀ, ਚੱਲ ਇਹਨੂੰ ਤੇ ਚੱਲ ਇਹਨੂੰ ਪਾ ਲਓ, ਇਹਨੂੰ ਤਾਂ ਇਹਨੂੰ ਪਾ ਲਓ। ਉਹ ਵਿਚਾਰੇ ਕੀ ਕਰਨ, ਕਿੱਧਰ ਜਾਣ?
ਆਪਸ਼ਨ ਹੈ ਨਹੀਂ।
ਕੋਈ ਹਜੇ ਲੋਕਾਂ ਨੂੰ ਅੰਧੇਰਾ ਦੀਂਦਾ, ਲੋਕ ਵਿਚਾਰੇ ਮਾਯੂਸੀ ਜਾਂ ਹਰ ਵਾਰੀ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਕੀ ਕਰੀਏ।
ਹੂੰ
ਹੁਣ ਰੱਬ ਹੀ ਕੋਈ ਇਹੋ ਜਿਹੇ ਲੀਡਰਾਂ ਨੂੰ ਪੈਦਾ ਕਰੂਗਾ ਜਿਹੜੇ ਵਾਕਈ ਪੰਜਾਬ ਦੇ ਪੁੱਤ ਹੋਣਗੇ, ਸੱਚੇ ਦਿਲੋਂ ਪੰਜਾਬ ਲਈ ਕੰਮ ਕਰਨਗੇ। ਨਹੀਂ ਤਾਂ ਕੁਰਸੀ ਨੂੰ ਬਚਾਉਣ ਦੀ ਲਈ ਇੱਥੇ ਸਾਰਾ ਕੁਝ ਲੁੱਟਿਆ ਪੱਟਿਆ ਜਾ ਰਿਹਾ।
ਬਿਲਕੁਲ।
ਇਹ ਤਾਂ ਵੀ ਕੁਰਸੀਆਂ ਬਚਦੀਆਂ ਰਹਿਣ, ਹਮੇਸ਼ਾ ਦਾਅ 'ਤੇ ਲੱਗਦਾ ਰਿਹਾ।
ਤੇ sarpanch ਸਾਹਿਬ ਜੀ, ਤੁਸੀਂ ਕੈਨੇਡਾ ਨੂੰ ਵਸਨੀਕ, ਉੱਥੋਂ PR ਸੀਗੇ ਜੀ ਉੱਥੇ?
ਨਹੀਂ ਜੀ, ਮੈਂ ਤਾਂ ਉੱਥੇ ਵੈਸਟਰ ਹੀ ਗਿਆ ਸੀਗਾ ਜੀ, ਅਤੇ ਮੈਂ ਤਾਂ ਉੱਥੇ, ਪਰ ਉੱਥੋਂ ਦੇ ਨੇ ਮੈਨੂੰ ਪ੍ਰਭਾਵਿਤ ਕੀਤਾ।
ਅੱਛਾ ਜੀ।
ਦੇਖੋ, ਕਿਤੇ ਕੋਈ ਚੀਜ਼ ਤੁਹਾਨੂੰ ਪ੍ਰਭਾਵਿਤ ਕਰ ਦਿੰਦੀ ਆ, ਉਹ ਤੁਸੀਂ ਅਗਾਂਹ ਆਪਦੇ ਦਿਮਾਗ 'ਚ ਲਿਆ ਕੇ ਅਗਾਂਹ ਉਹ ਚੀਜ਼ ਨੂੰ ਅਮਲੀ ਰੂਪ ਪਹਿਨਾਉਣੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸਾਡੇ ਲਈ ਇੱਕ ਗੇੜਾ ਹੀ ਸਾਡੇ ਲਈ ਤਾਂ ਸਵਰਗ ਬਣ ਗਿਆ ਕਿ ਅਸੀਂ ਉਹ ਚੀਜ਼ਾਂ ਕਰ ਪਾਏ ਕਿ ਅੱਜ ਸਾਡੇ ਪਿੰਡ ਦੀ ਗਲੀ ਦੇ ਕੋਲੇ ਕੋਈ ਬਦਬੂ ਨਹੀਂ ਮਾਰਦੀ,
ਬਿਲਕੁਲ ਬਿਲਕੁਲ।
ਹੂੰ।
ਸਾਡੀਆਂ ਗਲੀਆਂ ਦੇ ਵਿੱਚੋਂ ਬਦਬੂ ਨਹੀਂ ਮਾਰਦੀ ਗੰਦੇ ਪਾਣੀ ਦੀ, ਉਹ ਹੈ ਹੀ ਨਹੀਂ।
ਹੈ ਹੀ ਨਹੀਂ ਜੀ।
ਬਿਮਾਰੀਆਂ ਮੁੱਕ ਗਈਆਂ, ਕਾਲਾ ਪੀਲੀਆ ਮੁੱਕ ਗਿਆ, ਟਾਈਫਾਇਡ ਮੁੱਕ ਗਿਆ, ਮਲੇਰੀਆ ਮੁੱਕ ਗਿਆ, ਮੱਛਰ ਹੀ ਨਹੀਂ ਹੁੰਦਾ।
ਹੂੰ।
ਇਹ ਦੇਖੋ, ਇਹਦੇ ਚੰਗੇ ਕੰਮ ਦੇ ਉਹਦੇ ਅਨੇਕਾਂ ਚੰਗੇ ਉਹਦੇ ਨਤੀਜੇ ਆਉਣਗੇ ਸਾਹਮਣੇ,
ਤੁਹਾਡੇ ਪਿੰਡ ਦੇ ਵਿੱਚ।
ਨਤੀਜੇ ਚੰਗੇ ਹੀ ਆਉਣਗੇ।
ਚੰਗੇ ਆਉਣਗੇ। ਸਾਡੇ ਲੋਕਾਂ ਦੇ ਕਿੰਨੇ ਪੈਸੇ ਦੇਖੋ ਬਿਮਾਰੀ ਤੇ ਬਚ ਗਏ ਜੀ, ਉਹਦੇ ਬਾਰੇ ਸੋਚਣ ਲੱਗ ਗਏ। ਚਲੋ ਇਸ ਗੱਲ ਤੇ ਲਾਓ, ਮਲੇਰੀਆ ਹੁਣ ਟਾਈਫਾਇਡ ਨਹੀਂ ਹੁੰਦਾ, ਕਾਲਾ ਪੀਲੀਆ ਨਹੀਂ ਹੁੰਦਾ, ਉਹ ਚੀਜ਼ਾਂ ਹੀ ਹੁਣ ਹਟ ਗਈਆਂ ਜਿਹੜੀਆਂ ਪਾਣੀ ਦੂਸ਼ਿਤ ਪਾਣੀ ਨਾਲ ਹੁੰਦੀਆਂ ਹੈ ਨਾ, ਜਿਹੜੀਆਂ ਚੀਜ਼ਾਂ ਹੋਣਗੀਆਂ।
ਬਿਲਕੁਲ ਜੀ। ਪਾਣੀ ਨਹੀਂ ਖੜਦਾ ਜੀ, ਗੰਦਗੀ ਨਹੀਂ ਬਣਦੀ, ਪਾਣੀ ਨਹੀਂ ਹੁੰਦਾ।
ਡੇਂਗੂ ਨਹੀਂ ਹੁੰਦਾ, ਡੇਂਗੂ ਕਿੱਡੀ ਵੱਡੀ ਸਮੱਸਿਆ, ਗੰਦੇ ਪਾਣੀ ਤੋਂ, ਉਹ ਪਾਣੀ ਤੋਂ ਹੁੰਦਾ ਮੱਛਰ, ਜਦੋਂ ਪਾਣੀ ਨਹੀਂ ਹੋਊਗਾ ਦਿਸਦਾ ਮੱਛਰ ਨੂੰ, ਮੱਛਰ ਕਿੱਥੇ ਪੈਦਾ ਹੋਣਾ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਫਾਇਦੇ ਬਹੁਤ ਆ ਜੀ ਉਹ ਚੀਜ਼ਾਂ ਦੇ ਚੰਗੀਆਂ। ਸਾਡੇ ਜਿਹੜੇ ਕੰਮ ਅਸੀਂ ਕੀਤੇ ਆ ਉਹ 100-200 ਸਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਫਾਇਦੇਮੰਦ ਕੰਮ ਆ, ਅਸੀਂ ਉਹ ਕੰਮ ਦੇ ਪਿੰਡ ਲਈ ਕੀਤੇ ਆ।
ਬਿਲਕੁਲ।
ਠੀਕ ਹੈ ਜੀ।
ਹਾਂਜੀ, ਅਸਲ ਵਿੱਚ ਜੀ sarpanch ਹਰ ਵਾਰ ਬਦਲਣ ਦੇ ਨਾਲ ਗੱਲ ਨਹੀਂ ਬਣਦੀ। ਜਦੋਂ ਮੈਂ 2013 'ਚ ਪਹਿਲੀ ਵਾਰ ਬਣਿਆ ਸੀ ਅਤੇ ਮੈਂ ਆਪਦੇ ਪਿੰਡ ਦਾ ਇਕੱਠ ਕੀਤਾ ਸੀ, ਉਹਨਾਂ ਪਿੰਡ ਦੇ ਲੋਕਾਂ ਨੂੰ ਇਹੀ ਆਖਿਆ ਸੀ ਕਿ ਯਾਰ ਹਰ 5 ਸਾਲਾਂ ਬਾਅਦ ਆਪਾਂ sarpanch ਨੂੰ ਨਿੰਦ ਕੇ ਗਾਲਾਂ ਕੱਢ ਕੇ ਬਦਲ ਦਿੰਦੇ ਹਾਂ ਕਿ ਯਾਰ ਇਹ ਤਾਂ ਬੇਕਾਰ ਬੰਦਾ ਸੀ, ਇਹਨੇ ਕੁਛ ਨਹੀਂ ਕੀਤਾ ਪਿੰਡ ਦਾ, ਵੀ ਗਲਤ ਬਣਾ ਲਿਆ।
ਹਾਂਜੀ। ਬਿਲਕੁਲ
ਮੈਂ ਕਿਹਾ ਯਾਰ ਹਰ ਵਾਰੀ 5 ਸਾਲ ਬਾਅਦ ਬਦਲਦੇ ਰਹਾਂਗੇ ਆਪਾਂ ਨਿੰਦ ਕੇ sarpanch ਨੂੰ, ਅਤੇ ਪਿੰਡ ਤਾਂ ਬਦਲਿਆ ਨਹੀਂ।
ਬਿਲਕੁਲ
ਹੂੰ।
ਆਓ ਆਪਾਂ ਪਿੰਡ ਬਦਲ ਗਏ ਪਰ sarpanch ਬਦਲਣ ਦੀ ਲੋੜ ਨਾ ਪਵੇ।
ਬਿਲਕੁਲ
ਜੇ sarpanch ਦਾ ਸਾਥ ਦੇਣਗੇ ਨਾ ਪਿੰਡ ਦੇ ਲੋਕ, ਫੇਰ ਪਿੰਡ ਬਦਲਿਆ ਜਾਣਾ। ਜੇ sarpanch ਦਾ ਸਾਥ ਹੀ ਨਾ ਕਿ ਉਦੋਂ sarpanch ਇਕੱਲਾ ਕੀ ਕਰ ਲੂ? ਇਕੱਲਾ ਬੰਦਾ ਮੈਂ ਵੀ ਨਹੀਂ ਕੁਝ ਕਰ ਸਕਦਾ ਜੀ। ਮੇਰੇ ਨਾਲ ਪਿੰਡ ਦੇ ਮੁੰਡੇ ਨਾਲ ਸਾਥ ਦਿੰਦੇ, ਮੇਰੀ ਪੰਚਾਇਤ ਨਾਲ ਸਾਥ ਦਿੰਦੀ, ਮੇਰੇ ਪਿੰਡ ਦੇ ਲੋਕ ਮੈਨੂੰ ਦਾਨ ਨਾ ਦਿੰਦੇ, ਮੈਂ ਇਕੱਲਾ ਕੀ ਕਰਦਾ?
ਹੂੰ।
ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਸਾਰਾ ਵਿਕਾਸ ਉਪਜਣਾ, ਉਹੀ ਪੈਦਾ ਹੋਣਾ। ਇਸ ਕਰਕੇ ਪਿੰਡ ਦੇ ਲੋਕਾਂ ਦਾ ਫਰਜ਼ ਬਣਦਾ ਕਿ ਆਪਦੇ ਕੋਠਿਆਂ 'ਤੇ ਭਾਈਚਾਰੇ ਦੇ ਝੰਡੇ ਲਾਉਣੇ ਚਾਹੀਦੇ ਆ ਚੁਬਾਰਿਆਂ 'ਤੇ, ਨਾ ਕਿ ਪਾਰਟੀਆਂ ਦੇ।
ਬਿਲਕੁਲ
ਪਾਰਟੀਆਂ ਨੇ ਤਾਂ ਹੁਣ ਤੱਕ ਸਾਨੂੰ ਡਿਵਾਈਡ ਹੀ ਕੀਤਾ, ਵੰਡਿਆ ਹੀ ਹੈ, ਇਹ ਨਿਕਲਿਆ ਕੁਝ ਨਹੀਂ। ਕਿਉਂਕਿ ਹਮੇਸ਼ਾ ਸਾਡੇ ਪਿੰਡਾਂ ਦੀ ਬਦਕਿਸਮਤੀ ਰਹੀ ਹੈ, ਜਦੋਂ ਦੂਜੀ ਪਾਰਟੀ ਦਾ sarpanch ਬਦਲਦਾ, ਉਹ ਜਿਹੜਾ ਪਹਿਲੇ sarpanch ਦਾ ਕੰਮ ਕੀਤਾ ਹੁੰਦਾ ਸੀ ਉਹਦਾ ਕੰਮ ਹੀ ਨਹੀਂ ਕਰਦਾ, ਧਿਆਨ ਹੀ ਨਹੀਂ ਦਿੰਦਾ, ਉਹ ਕਹਿੰਦਾ ਖਰਾਬ ਹੋ ਜੂ, ਹੋ ਜੇ, ਇਹਦੀ ਬੇਇੱਜ਼ਤੀ ਹੋਊਗੀ।
ਬਿਲਕੁਲ ਜੀ।
ਉਹਨਾਂ ਚੀਜ਼ਾਂ ਨੇ ਸਾਡਾ ਵਿਕਾਸ ਨੂੰ ਠੇਸ ਪਹੁੰਚੀ ਹੈ। ਸਾਡੀਆਂ ਚੀਜ਼ਾਂ ਬਣ ਵੀ ਜਾਂਦੀਆਂ ਪਰ ਖੰਡਰ ਬਣ ਜਾਂਦੀਆਂ, ਕਿਉਂਕਿ ਦੂਜਾ ਸਾਂਭਦਾ ਹੀ ਨਹੀਂ।
ਹੂੰ।
ਉਹ ਕਹਿੰਦਾ ਯਾਰ ਫਲਾਨੇ ਨੇ ਬਣਾਇਆ ਸੀ, ਆਪਣੀ ਉਹ ਪਾਰਟੀ ਦਾ ਨਹੀਂ ਸੀ, ਖਸਮਾਂ ਨੂੰ ਖਾਵੇ, ਇਹ ਖਰਾਬ ਹੋਊਗਾ, ਲੋਕ ਕਹਿਣਗੇ ਆ ਬਣਾਇਆ ਸੀ ਉਹ ਤਾਂ ਖਰਾਬ ਹੋ ਗਿਆ। ਪਰ ਅਸਲ ਵਿੱਚ ਉਹ sarpanch ਦਾ ਥੋੜ੍ਹਾ ਖਰਾਬ ਹੁੰਦਾ, ਉਹ ਸਾਡਾ ਹੀ ਖਰਾਬ ਹੁੰਦਾ।
ਠੀਕ ਹੈ।
ਜਦੋਂ ਤੁਹਾਡੇ 'ਚ ਭਾਵਨਾ ਪਿੰਡ ਪ੍ਰਤੀ ਪੈਦਾ ਹੋ ਜੂ, ਪ੍ਰੇਮ ਦੀ, ਮੁਹੱਬਤ ਦੀ, ਉਦੋਂ ਸਾਰਾ ਕੁਝ ਹੀ ਆਪਣੇ ਆਪ ਹੀ ਉਹ ਵਰਤਣਾ ਸ਼ੁਰੂ ਹੋ ਜਾਊਗਾ। ਅਸੀਂ ਆਪਦੇ ਪਿੰਡ ਦੇ ਲੋਕਾਂ ਵਿੱਚ ਇਹੀ ਪੈਦਾ ਕਰ ਸਕੇ ਹਾਂ, ਮੁਹੱਬਤ ਪੈਦਾ ਕੀਤੀ ਆਪਣੇ ਪਿੰਡ ਦੀ ਕਿ ਯਾਰ ਸੋਡਾ ਪਿੰਡ ਆ, ਸਾਡਾ ਪਿੰਡ ਆ, ਆਪਣਾ ਪਿੰਡ ਆ, ਸਾਰਿਆਂ ਦਾ ਸਾਂਝਾ, ਇਕੱਲੇ sarpanch ਦਾ ਪਿੰਡ ਨਹੀਂ ਇਹ ਵੀ sarpanch ਨੇ ਇਕੱਲਾ ਦਰਖਤ ਲਾਤਾ ਹੁਣ ਪਾਣੀ sarpanch ਪਾਊਗਾ, ਇਹ ਸਾਰੇ ਰਲ ਮਿਲ ਕੇ ਪਾਓ।
ਹੂੰ।
ਹੁਣ ਮੇਰਾ ਸਾਰੇ ਲੋਕ ਸਹਿਯੋਗ ਕਰਦੇ ਆ ਪਿੰਡ ਦੇ ਲੋਕ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜਿਹੜਾ ਵਿਕਾਸ ਹੁੰਦਾ, ਲੋਕ ਪ੍ਰੇਮ ਕਰਦੇ ਆ ਪਿੰਡ ਨੂੰ, ਤਾਂ ਕਰਕੇ ransighkalan ਅੱਜ ਸੋਹਣਾ ਪਿੰਡ ਬਣਿਆ ਪੰਜਾਬ ਦਾ।
ਹੂੰ।
ਨਹੀਂ ਨਹੀਂ ਜੀ, ਕੋਈ ਪ੍ਰਤੀ ਪ੍ਰੂਤੀ ਏਕੜ ਨਹੀਂ ਰੱਖਿਆ ਜੀ। ਇਹ ਤਾਂ ਉਹ ਦਾਨੀ 'ਤੇ ਨਿਰਭਰ ਕਰਦਾ ਵੀ ਉਹ ਕਿੰਨਾ ਦਾਨ ਦੇਣਾ ਚਾਹੁੰਦਾ, ਉਹ 20,000 ਦੇਣਾ ਚਾਹੁੰਦਾ ਕਿ 20 ਲੱਖ ਦੇਣਾ ਚਾਹੁੰਦਾ। ਉਹ ਤਾਂ ਉਹਦੇ 'ਤੇ ਨਿਰਭਰ ਆ ਕਿ ਉਹਦੇ ਕੋਲ ਕਿੰਨੇ ਵਸੀਲੇ ਆ ਪੂੰਜੀ ਦੇ ਦਾਨ ਕਰਨਾ, ਉਹ ਕਿੰਨਾ ਕੁ ਦਸਵੰਧ ਕੱਢ ਸਕਦਾ, ਉਹ 'ਤੇ ਨਿਰਭਰ ਆ। ਕਿਸੇ ਨੂੰ ਇਹ ਨਹੀਂ ਕਿਹਾ ਸੀ ਜਦੋਂ ਅਸੀਂ ਪਹਿਲਾਂ ਵੀ ਪੈਸੇ ਇਕੱਠੇ ਕਰਦੇ ਸੀ ਵਿਕਾਸ ਦੇ ਵੇਲੇ, ਸਾਡੀ ਵਿਕਾਸ ਕਮੇਟੀ ਅਸੀਂ ਇਕੱਠੇ ਕਰਦੇ ਸੀ ਪੈਸੇ, ਪਰ ਉਦੋਂ ਵੀ ਅਸੀਂ ਕਿਸੇ ਨੂੰ ਇਹ ਨਹੀਂ ਆਖਿਆ ਵੀ ਤੂੰ ਸਾਨੂੰ ਇੰਨੀ ਤੇਰੇ ਤੋਂ ਲੈਣੇ ਆ।
ਹੂੰ
ਨਾ, ਜੇ ਕਿਸੇ ਨੇ 5 ਦੇ ਤੇ 5 ਹੀ ਸਵੀਕਾਰ, ਜੇ ਕਿਸੇ ਨੇ 5 ਲੱਖ ਦੇ ਤਾਂ ਉਹ ਵੀ ਸਵੀਕਾਰ।
ਬਿਲਕੁਲ।
ਇਹ ਸਾਡੀ ਕੋਈ ਕਿਸੇ ਨਾਲ ਇਹ ਨਹੀਂ ਸੀਗਾ ਕਿ ਵੀ ਸਾਨੂੰ ਇੰਨੇ ਪੈਸੇ ਦਿਓ। ਪਰ ਪਿੰਡ ਇਹ ਤਾਂ ਹੀ ਲਹਿਰਾਂ ਬਣਦੀਆਂ ਜੇ ਕੋਈ ਪਿੰਡ ਇਕੱਠਾ ਹੁੰਦਾ, ਫਿਰ ਕੁਦਰਤੀ ਤੌਰ 'ਤੇ ਸਾਰਾ ਕੁਝ ਵਾਪਰਨਾ ਸ਼ੁਰੂ ਹੋ ਜਾਂਦਾ। ਇਸ ਕਰਕੇ ਪਿੰਡ ਦੀ ਏਕਤਾ ਦੇ ਵਿੱਚੋਂ ਹੀ ਵਿਕਾਸ ਦੇ ਫੁੱਲ ਖਿੜਨੇ ਆ। ਇਸ ਕਰਕੇ ਏਕਤਾ ਦੀ ਜਦੋਂ ਧਰਤੀ ਤੁਸੀਂ ਸਿੰਜ ਲਓਗੇ ਤੇ ਉੱਥੇ ਫਿਰ ਗੁਲਾਬ ਦੇ ਵਿਕਾਸ ਦੇ ਫੁੱਲ ਖਿੜਨਗੇ ਖਿੜਨਗੇ। ਰਣਸੀਂਹ ਕਲਾਂ ਨੇ ਏਕਤਾ ਦੇ ਬੂਟੇ ਜਿਹੜੇ ਲਾਏ ਸੀਗੇ, ਉਹਦੀ ਅੱਜ ਗੁਲਾਬ ਦੇ ਫੁੱਲਾਂ ਦੀ ਮਹਿਕ ਆ ਰਹੀ ਹੈ।
sarpanch ਸਾਹਿਬ, ਤੁਸੀਂ ਫਿਰ 2013 ਤੋਂ ਲਗਾਤਾਰ ਤੁਸੀਂ sarpanch ਬਣ ਰਹੇ ਹੋ?
ਹਾਂਜੀ sarpanch, ਹਾਂਜੀ 2013 ਤੋਂ ਹੁਣ ਤੀਜੀ ਵਾਰ ਪਿੰਡ ਦੇ ਲੋਕਾਂ ਨੇ ਮਾਣ ਬਖਸ਼ਿਆ ਕਿ ਸਰਪੰਚੀ ਦਾ, ਅਤੇ ਮੈਨੂੰ ਇਸ ਗੱਲ ਦਾ ਉਹਨਾਂ ਦਾ ਮੈਂ ਤਹਿ ਦਿਲੋਂ ਮਸ਼ਕੂਰ ਵੀ ਹਾਂ ਕਿ ਜਿਹੜਾ ਨੇ ਮੇਰੇ 'ਤੇ ਵਿਸ਼ਵਾਸ ਕਰਦੇ ਆ ਵਾਰ-ਵਾਰ ਕਿ ਯਾਰ ਹਾਂ, ਅਤੇ ਬੁਲੰਦੀ ਪਰ ਪਹੁੰਚਣਾ ਕਮਾਲ ਨਹੀਂ, ਬੁਲੰਦੀ ਪਰ ਟਿਕਣਾ ਕਮਾਲ ਹੋਤਾ ਹੈ। ਕਹਿੰਦੇ ਵੀ ਬੁਲੰਦੀ ਪਰ ਪਹੁੰਚ ਤਾਂ ਜਾਂਦੇ ਆ, ਪਰ ਉੱਥੇ ਟਿਕ ਕੇ ਰਹਿਣਾ, ਉੱਥੇ ਉਹਨੂੰ ਉਹਨਾਂ ਪਿਆਰ ਕਰਨਾ, ਪਿਆਰ ਦੇਣਾ ਉਹਨਾਂ, ਉਹ ਇੱਕ ਖਾਸ ਗੱਲ ਹੁੰਦੀ ਹੈ।
ਹੂੰ
ਮੈਨੂੰ ਇਸ ਗੱਲ ਦਾ ਬਹੁਤ ਆਪਣੇ ਆਪ ਲਈ ਮੈਂ ਕਰਜ਼ਦਾਰ ਰਹਿੰਦਾ ਲੋਕਾਂ ਦਾ, ਆਪਣੇ ਪਿੰਡ ਦੇ ਲੋਕਾਂ ਦਾ ਖਾਸ ਕਰਕੇ, ਕਿ ਯਾਰ ਉਹ ਮੈਨੂੰ ਇੰਨਾ ਪਿਆਰ ਕਰਦੇ ਆ, ਮੈਨੂੰ ਇੰਨਾ ਪ੍ਰੇਮ ਕਰਦੇ ਆ, ਅਤੇ ਮੇਰਾ ਫਰਜ਼ ਬਣਦਾ ਕਿ ਮੈਂ ਹੋਰ ਚੰਗਾ ਕਰਾਂ ਸਮਾਜ ਲਈ, ਆਪਣੇ ਪਿੰਡ ਲਈ ਹੋਰ ਚੰਗਾ ਕਰਾਂ।
ਹੂੰ
ਕਿਉਂਕਿ sarpanch ਦਾ ਦੇਖੋ ਜੀ 13,000 ਬਣਦੇ ਆ, ਹਰ 5 ਸਾਲਾਂ ਬਾਅਦ sarpanch ਬਦਲ ਜਾਂਦੇ ਆ।
ਬਦਲ ਜਾਂਦੇ ਆ,
sarpanch ਬਣਨਾ ਕੋਈ ਬਹੁਤੀ ਵੱਡੀ ਗੱਲ ਨਹੀਂ, sarpanch ਬਣ ਜਾਂਦੇ ਆ, ਲੋਕ ਭੁੱਲ ਜਾਂਦੇ। ਇੱਥੇ ਤਾਂ ਲੋਕ ਯਾਦ ਉਹਨਾਂ ਨੂੰ ਰੱਖਦੇ ਆ ਜਿਹੜੇ ਲੋਕਾਂ ਲਈ ਕੁਝ ਕਰਦੇ ਆ, ਕੰਮ ਕਰਦੇ ਆ, ਕਰ ਗੁਜ਼ਰਦੇ ਆ ਕੁਝ। ਸਾਡੇ ਮਨ ਦੇ ਵਿੱਚ sarpanch ਬਣਨੇ ਨਹੀਂ, sarpanch ਤਾਂ ਬਣੀ ਜਾਂਦੇ ਆ ਜੀ, ਕਿੰਨੇ sarpanch ਬਣ ਗਏ, ਐਤਕੀ ਨਵੇਂ ਬਣ ਗਏ, ਉਦੋਂ ਗਾਂਹ ਫੇਰ ਹੋਰ ਬਣ ਜਾਣਗੇ, ਬਣਦੇ ਹੀ ਆਉਂਦੇ।
ਪਿੱਛੇ ਵੀ ਬਣਨਾ ਠੀਕ।
1952 ਤੋਂ ਲੈ ਕੇ ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ 1952 'ਚ ਚੋਣਾਂ ਹੋਈਆਂ ਸੀ, ਉਦੋਂ ਬਾਅਦ ਬਣਦੇ ਹੀ ਆਉਂਦੇ ਨਾ sarpanch. ਤੁਸੀਂ ਕਿੰਨੇ ਕੁ ਸਰਪੰਚਾਂ ਨੂੰ ਜਾਣਦੇ ਹੋ ਤੁਹਾਡੀ ਉਮਰ ਦੇ ਵਿੱਚ?
ਇੱਕ ਗੱਲ ਹੋਰ sarpanch ਸਾਹਿਬ ਜੀ, ਵੀ ਜਿਵੇਂ sarpanch ਬਣਦਾ ਇਸ ਸਾਲ, ਉਹ ਇੱਕੋ ਹੀ ਜਨਤਾ ਦਾ ਸਵਾਲ ਹੁੰਦਾ ਪਿੰਡ ਦੇ ਲੋਕਾਂ ਦਾ, ਸਾਡੀ ਗਲੀ ਬਣਾ ਦਿਓ ਜੀ, ਸਾਡੀ ਆਹ ਨਾਲੀ ਬਣਾ ਦਿਓ ਸਾਡੀ। ਤੁਹਾਡੇ ਪਿੰਡ ਦੇ ਵਿੱਚ ਆ ਕੇ ਦੇਖਿਆ, ਤੁਹਾਡੇ ਉਹ ਸਮੱਸਿਆ ਤਾਂ ਆਉਣ ਵਾਲੇ sarpanch ਭਲਾ ਤੁਸੀਂ ਬਣੋ ਜਾਂ ਹੋਰ ਬਣੇ, ਇਹ ਤਾਂ ਖਤਮ ਹੀ ਕਰਤਾ ਕੰਮ, ਹਨਾ ਜੀ?
ਜੀ। ਗਲੀਆਂ ਨਾਲੀਆਂ ਦਾ ਵਿਕਾਸ ਸਾਡਾ ਮੁੱਢਲਾ ਹੈ, ਉੱਥੇ ਹੀ ਉਲਝਿਆ ਰਹਿੰਦਾ।
ਉੱਥੇ ਹੀ ਉਲਝਿਆ ਰਹਿੰਦਾ ਜ਼ਿਆਦਾਤਰ।
ਹੁਣ ਸਾਡੇ ਦੇਖੋ, ਜਦੋਂ ਹੁਣ ਸਾਡੇ ਮੁੱਦਾ ਹੀ ਨਹੀਂ ਹੁੰਦਾ, ਜੇ ਇਹ ਮੁੱਦਾ ਹੀ ਹੈ ਨਹੀਂ ਵੀ ਸਾਡੇ ਪਿੰਡ ਕੋਈ ਭਾਈ ਗਲੀ ਬਣਨ ਵਾਲੀ, ਕੋਈ ਨਾਲੀ ਬਣਨ ਵਾਲੀ, ਕੋਈ ਸੀਵਰੇਜ ਪੈਣ ਵਾਲਾ, ਕੋਈ ਛੱਪੜਾਂ ਦਾ ਕੰਮ, ਕੋਈ ਲਾਇਬ੍ਰੇਰੀ ਦਾ, ਕੋਈ ਪਾਰਕਾਂ ਦਾ, ਕੋਈ ਕੂੜੇ ਘਰ ਦਾ, ਠੀਕ ਹੈ ਜੀ।
ਹਾਂ, ਮੁੱਦਾ ਹੀ ਨਹੀਂ ਮੰਨਣਾ, ਵਿਕਾਸ ਹੋਣਾ ਹੀ ਹੋਣਾ, ਖਤਮ ਹੈ ਸਾਰਾ।
ਕਦੇ ਨਹੀਂ ਕੋਈ ਆਈ। ਸੁਝਾਅ ਆਉਂਦੇ ਆ, ਸਮੱਸਿਆ ਨਹੀਂ ਕਦੇ ਆਉਂਦੀ, ਸੁਝਾਅ ਆਉਂਦੇ ਰਹਿੰਦੇ ਆ ਪਿੰਡ ਦੇ ਸਿਆਣੇ ਬੰਦਿਆਂ ਦੇ ਹਮੇਸ਼ਾ ਕਿ ਆਪਾਂ ਨੂੰ ਆਹ ਕੰਮ ਹੁਣ ਅੱਗੇ ਆਹ ਕੰਮ ਕਰਨਾ ਚਾਹੀਦਾ, ਆਹ ਕੰਮ ਦੀ ਆਪਾਂ ਨੂੰ ਲੋੜ ਹੈ। ਉਹ ਅਸੀਂ ਸੁਝਾਅ ਦੇ ਨਾਲ ਕੰਮ ਕਰਦੇ ਰਹਿੰਦੇ ਹਾਂ। ਕਦੇ ਸਮੱਸਿਆ ਕਦੇ ਵੀ ਨਹੀਂ ਆਈ। ਜਦੋਂ ਅਸੀਂ ਵੱਡੇ ਕੰਮ ਵੀ ਕਰਦੇ ਸੀ, ਉਦੋਂ ਕਿਸੇ ਨੇ ਇਹ ਨਹੀਂ ਕਿਹਾ ਪਹਿਲਾਂ ਮੇਰੀ ਸਾਡੀ ਗਲੀ ਬਣਾਓ। ਅਸੀਂ ਲੱਗੇ ਰਹੇ, ਅੱਜ ਸਾਰਾ ਪਿੰਡ ਅਸੀਂ ਪੱਕਾ ਕਰਤਾ, ਅਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਜੀ ਰਣਸੀਂਹ ਕਲਾਂ ਲਈ।
ਸਾਹਿਬ ਜੀ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।